ਬਾਬਾ ਬੋਲੀਐ, ਬੋਲਦਿਆਂ ਹੀ ਪਤ ਹੋਏ। ਪਤ ਦਾ ਮਤਲਬ ਇੱਜ਼ਤ ਹੁੰਦਾ ਹੈ।
ਮੁੱਖ ਸੁਧੀ ਮੂੰਹ ਵਿੱਚ ਪੈ ਜਾਣੀ ਮੈਲ ਦੂਜੀ ਪਰਮਲ। ਹਾਂਜੀ।
ਓ ਓ ਹੋ ਹੋ ਹੋ। ਇਸੀ ਕਰਕੇ ਦੁਨੀਆ ਨਤਮਸਤਕ ਹੈ, ਇਸੀ ਕਰਕੇ ਨੱਕ ਰਗੜਦੀ ਹੈ ਵੀ ਅਸੀਂ ਤਾਂ ਕਿੱਥੇ ਤੁਹਾਡੇ ਇਹ ਗੱਲਾਂ ਨੂੰ ਸਮਝ ਪਾਏ ਆ। ਹੁਣ ਥੱਲੇ ਰਸਾਂ ਦੀ ਸਾਨੂੰ ਜਾਣਕਾਰੀ ਦੇ ਰਹੇ ਨੇ। ਆਪਾਂ ਸਮਝਦੇ ਹਾਂ, ਕੋਸ਼ਿਸ਼ ਕਰਦੇ ਹਾਂ ਵੀ ਜਿਹੜੇ ਸਾਡੇ ਲਿਸਨਰ ਨੇ ਉਹਨਾਂ ਤੱਕ ਵੀ ਇਹ ਗੱਲ ਪਹੁੰਚੇ ਤੇ ਸਾਰਿਆਂ ਦੀ ਸਾਂਝ ਬਣ ਕੇ। ਮੁਹਿੰਮ APNA AMAR ANAND ਦੀ ਜ਼ੂਮ ਮਿਲਣੀ ਦੇ ਵਿੱਚ ਜ਼ੂਮ ਤੇ ਜਿਹੜੇ ਹਾਜ਼ਰ ਨੇ ਸਾਰਿਆਂ ਨੂੰ ਜੀ ਆਇਆਂ ਨੂੰ ਜੀ, ਤੇ ਜਿਹੜੇ ਸਾਨੂੰ YouTube ਤੇ ਸੁਣਦੇ ਆ ਮੁਹਿੰਮ APNA AMAR ANAND ਦੇ ਚੈਨਲ ਤੇ, ਉਹਨਾਂ ਨੂੰ ਵੀ ਜੀ ਆਇਆਂ ਨੂੰ ਜੀ। ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।
ਫਤਿਹ ਜੀ। ਜੀ ਆਇਆਂ ਨੂੰ ਸਾਰਿਆਂ ਨੂੰ। ਇੰਟਰੋਡਕਸ਼ਨ ਬਿਲਕੁਲ ਲਾਸਟ ਦੇ ਵਿੱਚ ਦਿਆਂਗੇ, ਸਿੱਧਾ ਆਪਾਂ ਸ਼ਬਦ ਤੇ ਆਉਂਦੇ ਹਾਂ। ਅੱਜ ਦਾ ਜਿਹੜਾ ਸ਼ਬਦ ਅਸੀਂ ਸ੍ਰੀ ਰਾਗ ਦੀ ਜਿਹੜੀ ਬਾਣੀ ਸਟਾਰਟ ਕੀਤੀ ਹੈ ਉਸ ਦੇ ਵਿੱਚੋਂ ਚੌਥਾ ਇੱਕ ਸ਼ਬਦ ਹੈ ਜਿਹੜਾ ਅਸੀਂ ਲਵਾਂਗੇ ਅੱਜ। ਅੰਕ 15 ਦੇ ਉੱਪਰ ਦਰਜ ਹੈ। ਆਪਣੇ ਵੱਲੋਂ ਜਿੰਨੀ ਕੁ ਮੈਨੂੰ ਸੋਝੀ ਹੈ, ਸਮਝ ਹੈ, ਤੇ ਉਨੇ ਕੁ ਮੈਂ ਆਪਣੀ ਪੱਖ ਰੱਖਾਂਗਾ। ਬਾਕੀ ਫਿਰ ਉਸ ਤੋਂ ਬਾਅਦ ਸਾਰੇ ਵੀਰ ਭੈਣ ਇਕੱਠੇ ਹੀ ਆ, ਜੇ ਕਿਤੇ ਕੋਈ ਕਿੰਤੂ ਪਰੰਤੂ ਜਾਂ ਕਿਤੇ ਤੋੜ ਆਈ ਤੇ ਆਪਾਂ ਰਲ ਮਿਲ ਕੇ ਠੀਕ ਕਰਾਂਗੇ। ਸੋ ਇੱਥੇ ਉਚਾਰਨ ਦੇ ਵਾਸਤੇ ਅਸੀਂ ਜਿਹੜਾ ਸ਼ਬਦ ਲਿਆ ਉਹ ਅੱਜ ਸਾਹਮਣੇ ਹੈ। ਇੱਥੇ ਹੁਣ ਜਿਵੇਂ ਹੀ ਅਸੀਂ ਇਹ ਸ਼ਬਦ ਨੂੰ ਪੜ੍ਹ ਰਹੇ ਹਾਂ ਤੇ ਸ਼ਬਦ ਦੇ ਪੜ੍ਹਦੇ ਪੜ੍ਹਦੇ ਜਿਹੜਾ ਲਹਿਜਾ ਸਾਨੂੰ ਮਿਲ ਰਿਹਾ ਸਾਹਮਣੇ ਗੁਰੂ ਪਾਤਸ਼ਾਹ ਜੀ, ਜਿਸ ਦੇ ਵਿੱਚ ਮੈਂ ਕੋਸ਼ਿਸ਼ ਕੀਤੀ ਹੈ ਆਪਣੇ ਵੱਲੋਂ ਕੌਮਾ ਸਹੀ ਜਗ੍ਹਾ ਤੇ ਲਗਾ ਕੇ ਪੜ੍ਹਨ ਦੀ, ਜਿਵੇਂ ਕਿ ਕੁਝ ਰਿਕਾਰਡਿੰਗ ਤੋਂ ਪਹਿਲਾਂ ਵੀ ਅਸੀਂ ਸਾਰੇ ਮਿਲ ਕੇ ਥੋੜ੍ਹਾ ਜਿਹਾ ਇਹਨੂੰ ਜਸਟੀਫਾਈ ਕਰਨ ਦੀ ਕੋਸ਼ਿਸ਼ ਕਰਦੇ ਹਾਂ ਵੀ ਇਹ ਠੀਕ ਹੈ, ਤੇ ਆਪਣੇ ਵੱਲੋਂ ਜਿੰਨੀ ਕੁ ਸਮਝ ਹੈ ਉਸੇ ਸਮਝ ਨਾਲ ਤੁਹਾਡੇ ਅੱਗੇ ਰੱਖ ਰਹੇ ਹਾਂ ਜੀ। ਕਹਿੰਦੇ ਨੇ ਇੱਕ ਸਮਾਜ ਦੀ ਦੱਸੀ ਹੈ, ਸਮਾਜ ਕਿਵੇਂ ਜੀ ਰਿਹਾ ਤੇ ਕਿਸ ਤਰ੍ਹਾਂ ਸਮਾਜ ਦੀ ਬਣਤਰ ਹੈ ਤੇ ਸਾਡਾ ਉਹਦੇ ਵਿੱਚ ਕੀ ਕਿਰਦਾਰ ਹੈ ਤੇ ਅਸਲ ਗੱਲ ਕੀ ਹੈ। ਇਹ ਤਿੰਨ ਚੀਜ਼ਾਂ ਦਾ ਥੋੜ੍ਹਾ ਜਿਹਾ ਡਿਫਰੈਂਸ਼ੀਏਟ ਆ ਰਿਹਾ ਹੈਗਾ। ਕਹਿੰਦੇ ਨੇ ਲੱਭ ਕੁੱਤਾ ਕੂੜ ਚੂਹੜਾ ਠੱਗ ਖਾਧਾ ਮੁਰਦਾਰ, ਪਰ ਨਿੰਦਾ ਪਰ ਮਲ ਮੁਖ ਸੁਧੀ ਅਗਨ ਕ੍ਰੋਧ ਚੰਡਾਲ। ਹੁਣ ਇੱਥੇ ਕਹਿ ਰਹੇ ਨੇ, ਅੱਗੇ ਕਹਿ ਰਹੇ ਨੇ ਰਸ ਕਸ ਆਪ ਸਾਲਾਣਾ ਇਹ ਕਰਮ ਮੇਰੇ ਕਰਤਾਰ। ਥੋੜ੍ਹਾ ਜਿਹਾ ਇੱਥੇ ਲੋੜ ਪਏਗੀ ਮੈਨੂੰ ਕਿਸੇ ਦੀ ਹੈਲਪ ਦੀ, ਥੋੜ੍ਹਾ ਧਿਆਨ ਰੱਖਣਾ। ਇੱਥੇ ਕਹਿ ਰਹੇ ਨੇ ਲੱਭ ਕੁੱਤਾ, ਜਿਹੜਾ ਸਾਡਾ ਇੱਕ ਦੱਸਿਆ ਵੀ ਕੁੱਤਾ ਜਿਵੇਂ ਹਮੇਸ਼ਾ ਜਿਵੇਂ ਆਪਾਂ ਕਹਿੰਦੇ ਨਾ ਹਲਕਾ ਫਿਰਦਾ ਹੈ, ਅਸੀਂ ਉਸ ਤਰ੍ਹਾਂ ਲਾਲਚ ਵਸ ਲੱਭ ਦੇ ਵਿੱਚ ਜਿਹੜਾ ਹੈ ਅਸੀਂ ਉਹਦੇ ਲਾਲਚ ਦੇ ਵਸ ਅਸੀਂ ਆਪਣੀ ਪ੍ਰਵਿਰਤੀ ਉਸ ਲਾਲਚੀ ਜਾਂ ਹਲਕੇ ਹੋਏ ਕੁੱਤੇ ਵਾਂਗੂ ਰੱਖੀ ਹੋਈ ਹੈ। ਉਸ ਨਾਲ ਕੰਪੇਅਰ ਕਰਦੇ ਸਾਡੀ ਮੱਤ ਨੂੰ, ਸਾਡੀ ਥਾਟ ਨੂੰ। ਉਹ ਕਿਵੇਂ ਅੱਗੇ ਪੂਰਾ ਮੇਰੇ ਕਰਤਾਰ ਵਾਲੀ ਗੱਲ ਦੇ ਵਿੱਚ ਅੱਗੇ ਜਾ ਕੇ ਹੋਰ ਕਲੀਅਰ ਹੋਏਗਾ।
ਇੱਥੇ ਕਹਿ ਰਹੇ ਨੇ ਕੂੜ ਚੂਹੜਾ। ਹੁਣ ਕੂੜ ਚੂਹੜਾ ਕਹਿੰਦੇ ਨੇ ਜਿਹੜਾ ਕਿ ਅਸੀਂ ਕਹਿ ਰਹੇ ਹਾਂ ਨਾ ਵੀ ਸਾਡਾ ਜਿਹੜਾ ਕੂੜ ਜਿਹੜਾ ਹੈ ਉਹ ਬਿਲਕੁਲ ਇੱਕ ਐਸੇ ਕੰਮ ਵਰਗਾ ਕੰਮ ਹੈ ਜਿਹਦੇ ਵਿੱਚ ਅਸੀਂ, ਕੂੜ ਮਤਲਬ ਝੂਠ ਹੁੰਦਾ, ਝੂਠ ਬੋਲਣਾ ਜਾਂ ਝੂਠ ਦੇ ਲੜ ਲੱਗੇ ਰਹਿਣਾ। ਹੁਣ ਚੂਹੜਾ ਇਹਨੂੰ ਸਪੈਸੀਫਾਈ ਕਰਨ ਵਾਸਤੇ ਇੱਕ ਕਿਰਿਆ ਜਿਹੜੀ ਹੁੰਦੀ ਹੈ ਉਹਨੂੰ ਕੀ ਕਿਹਾ ਜਾਂਦਾ ਵੀ ਇਹ ਕਿਰਿਆ ਕੀਤੀ ਤੁਸੀਂ, ਯਾਨੀ ਕਿ ਗੰਦ ਚੱਕਿਆ, ਯਾਨੀ ਕਿ ਮਲ ਮੂਤਰ ਚੱਕਿਆ ਜਿਹੜਾ ਆਂਦਾ ਹੈ ਉਹਨੂੰ ਤੁਸੀਂ ਚੁੱਕ ਲਿਆ ਆਪਣੇ ਸਿਰ ਤੇ, ਉਸ ਕਿਰਿਆ ਨੂੰ ਚੂਹੜਾ ਕਹਿੰਦੇ ਨੇ। ਕੂੜ ਚੂਹੜਾ ਵੀ ਇਸ ਤਰ੍ਹਾਂ ਦਾ ਕੰਮ ਤੁਸੀਂ ਕੀਤਾ ਵੀ ਕੂੜ ਆਪਣੇ ਸਿਰ ਤੇ ਚੁੱਕ ਲਿਆ। ਠੱਗ ਖਾਧਾ ਮੁਰਦਾਰ। ਹੁਣ ਠੱਗੀ ਮਾਰ ਕੇ, ਠੱਗੀ ਕਰਕੇ, ਠੱਗੀ ਦਾ ਮਤਲਬ ਹੁੰਦਾ ਕਿਸੇ ਦੂਸਰੇ ਨੂੰ ਇਲਿਊਜ਼ਨ ਦੇ ਵਿੱਚ ਲੈ ਲੈਣਾ, ਐਸੀ ਗੱਲ ਕਰਕੇ ਉਹਨੂੰ ਭਰਮਾ ਦੇਣਾ ਤੇ ਉਹ ਭਰਮਾ ਜਾਏ ਤੇ ਤੁਸੀਂ ਉਹਨੂੰ ਉਹਦਾ ਕੁਛ ਵੀ ਚੀਜ਼ ਤੁਸੀਂ ਉਹਦੀ ਲੈ ਲਓ, ਤੇ ਉਹ ਹੈ ਮੁਰਦਾਰ। ਮੁਰਦਾਰ ਮਤਲਬ ਕਿ ਜਿਵੇਂ ਤੁਸੀਂ ਮੁਰਦਾ ਖਾਧਾ ਹੈ, ਮੁਰਦਾ ਮਤਲਬ ਲਾਸ਼ ਕਿਸੇ ਦੀ ਪਈ ਹੈ ਤੇ ਤੁਸੀਂ ਲਾਸ਼ ਨੂੰ ਨੋਚ ਰਹੇ ਹੋ, ਇੱਕ ਤਰ੍ਹਾਂ ਦਾ ਮਾਸ ਖਾਣਾ ਹੋ ਗਿਆ। ਜਿਸ ਤਰ੍ਹਾਂ ਕਿ ਸਮਾਜ ਦੇ ਵਿੱਚ ਇਸ ਚੀਜ਼ ਨੂੰ ਬਹੁਤ ਬੁਰਾ ਮੰਨਿਆ ਜਾਂਦਾ, ਪਰ ਦੂਜਾ ਪੱਖ ਇਹ ਹੈ ਵੀ ਇਸ ਤਰ੍ਹਾਂ ਦੀ ਦੁਨੀਆ ਵੀ ਹੈ ਜਿਹੜੀ ਕਿ ਮੁਰਦੇ ਦਾ ਮਾਸ ਖਾਂਦੀ ਹੈ, ਉਹਨੂੰ ਅਘੋਰੀ ਕਹਿੰਦੇ ਨੇ। ਇੱਕ ਗੱਲ ਮੇਰੇ ਦਿਮਾਗ 'ਚ ਹੈ ਕਿ ਮੈਂ ਨਾਲ ਜੋੜ ਦੇਣਾ, ਪਰ ਉਹ ਵੀ ਸਮਾਜ ਹੈ। ਪਰ ਮੋਟਾ ਮੋਟਾ ਜਦੋਂ ਅਸੀਂ ਬਹੁਸੰਖਿਅਕ ਸਮਾਜ ਦੇ ਵਿੱਚ ਦੇਖਦੇ ਹਾਂ, ਉਹਨੂੰ ਭੰਡਿਆ ਜਾਂਦਾ, ਉਹਨੂੰ ਮਾੜਾ ਕਿਹਾ ਜਾਂਦਾ ਵੀ ਦੱਸ ਵੀ ਇਹ ਤਾਂ ਉਹਦੀ ਜਾਨ ਵੀ ਖਾ ਗਿਆ ਤੇ ਉਹਦੀ ਲਾਸ਼ ਵੀ ਖਾ ਰਿਹਾ, ਕੁਝ ਇਸ ਤਰ੍ਹਾਂ ਦਾ ਕਨਸੈਪਟ ਇੱਥੇ ਸਮਝ ਆ ਰਿਹਾ। ਅੱਗੇ ਦੇਖਦੇ ਹਾਂ, ਕਹਿੰਦੇ ਨੇ ਪਰ ਨਿੰਦਾ ਪਰ ਮਲ ਮੁਖ ਸੁਧੀ ਅਗਨ ਕ੍ਰੋਧ ਚੰਡਾਲ। ਹੁਣ ਪਰ ਨਿੰਦਾ ਮਤਲਬ ਹੈ ਦੂਸਰੇ ਦੀ ਆਪਣੇ ਮਨ ਦੇ ਵਿੱਚ ਨਿੰਦਾ। ਅਸੀਂ ਨਿੰਦਾ ਦਾ ਮਤਲਬ ਹੁੰਦਾ ਨੈਗੇਟਿਵ ਸੈਂਸ ਦੇ ਵਿੱਚ ਉਹਦੀ ਸਹੀ ਗੱਲ ਨੂੰ ਵੀ ਅਸੀਂ ਕੰਡੈਮ ਕਰੀਏ, ਕੋਈ ਐਸੀ ਗੱਲ ਵੀ ਜਿਹੜੀ ਉਹਨੇ ਕੀਤੀ ਤਾਂ ਠੀਕ ਹੈ, ਪਰ ਅਸੀਂ ਉਹਦੀ ਕੰਡੈਮਨੇਸ਼ਨ ਕਰਦੇ ਹਾਂ, ਉਹ ਹੈ ਨਿੰਦਾ। ਸਹੀ ਗੱਲ ਨੂੰ ਪਲਟਾ ਕੇ ਕਰਨਾ, ਜਾਣਬੁੱਝ ਕੇ ਕਰਨਾ, ਉਹਦੀ ਈਰਖਾ ਵਸ਼ ਉਹਦੀ ਕੋਈ ਗੱਲ ਨੂੰ ਕਰਨਾ, ਉਹ ਨਿੰਦਾ ਹੈ। ਪਰ ਮਲ ਮਤਲਬ ਆਪਾਂ ਕਿਸੇ ਦੀ ਪਿੱਠ ਪਿੱਛੇ ਗੱਲ ਕਰ ਰਹੇ ਹਾਂ ਤੇ ਜੇ ਠੀਕ ਗੱਲ ਕਰ ਰਹੇ ਹਾਂ ਜਾਂ ਲੌਜਿਕ ਦੀ ਗੱਲ ਕਰ ਰਹੇ ਹਾਂ, ਜਿੱਥੇ ਤੱਤ ਦੀ ਗੱਲ ਆ ਰਹੀ ਹੈ, ਉਹ ਨਹੀਂ ਹੈ। ਇੱਥੇ ਹੈ ਵੀ ਕਿਸੇ ਨੇ ਠੀਕ ਗੱਲ ਕੀਤੀ ਸੀ ਪਰ ਤੁਸੀਂ ਜਾਣਬੁੱਝ ਕੇ ਉਹਨੂੰ ਉਲਟਾ ਕਰਕੇ ਦੱਸ ਰਹੇ ਹੋ ਤੇ ਉਹ ਨਿੰਦਾ ਹੈ, ਉਹ ਮਾੜੀ ਮੰਨੀ ਜਾਂਦੀ। ਪਰ ਮਲ, ਹੁਣ ਪਰ ਮਲ ਵੀ ਉਹੀ ਹੈ, ਪਰ ਮਤਲਬ ਪਰਾਇਆ, ਦੂਸਰੇ ਦਾ, ਮਲ ਨਿੰਦਾ, ਜਿਵੇਂ ਕਿ ਮਲ ਜਿਵੇਂ ਚੱਕ ਲਿਆ ਤੁਸੀਂ, ਉਵੇਂ ਹੀ ਤੁਸੀਂ ਉਹ ਮਲ ਆਪਣੇ ਸਿਰ ਤੇ ਚੁੱਕ ਲਿਆ। ਪਰ ਨਿੰਦਾ ਪਰ ਮਲ, ਦੂਜੇ ਦੀ ਨਿੰਦਾ ਦੂਜੇ ਦੀ ਮਲ। ਮੁਖ ਸੁਧੀ ਅਗਨ ਕ੍ਰੋਧ ਚੰਡਾਲ। ਮੁਖ ਸੁਧੀ ਦਾ ਥੋੜਾ ਜਿਹਾ ਮੈਨੂੰ, ਸੁਧੀ ਦਾ ਵੈਸੇ ਤਾਂ ਸ਼ੁੱਧ ਨੂੰ ਕਿਹਾ ਜਾਂਦਾ, ਪਰ ਇੱਥੇ ਮੈਨੂੰ ਉਹ ਕੰਟੈਕਸਟ ਲੱਗ ਨਹੀਂ ਰਿਹਾ। ਮੁਖ ਦੇ ਉੱਤੇ ਤੁਹਾਡੇ ਤੁਸੀਂ ਮੂੰਹੋਂ ਤੁਸੀਂ ਸ਼ਾਇਦ ਮਿੱਠੇ ਹੋ, ਪਰ ਅੰਦਰ ਤੁਹਾਡੇ ਇਹ ਹੈ। ਇਹ ਵਰਡ ਮੀਨਿੰਗ ਜੇ ਕੋਈ ਦੱਸ ਸਕਦਾ ਤੇ ਪਲੀਜ਼ ਮੈਨੂੰ ਦੱਸ ਦੇਣਾ। ਅੱਗੇ ਕਹਿ ਰਹੇ ਨੇ ਅਗਨ ਕ੍ਰੋਧ ਚੰਡਾਲ। ਅਗਨ ਤੁਹਾਡੇ ਅੰਦਰ ਚੱਲ ਰਹੀ ਹੈ, ਕ੍ਰੋਧ ਤੁਹਾਡਾ ਸਿਰ ਤੇ ਚੜਿਆ ਹੋਇਆ ਹੈ, ਚੰਡਾਲ ਮਤਲਬ ਕਿ ਡਰਾਵਣਾ, ਬਹੁਤ ਖਤਰਨਾਕ ਤੁਹਾਡਾ ਅੰਦਰਲਾ ਜਿਹੜਾ ਮਨ ਹੈ ਉਹ ਬਣਿਆ ਹੋਇਆ ਹੈ ਜੀ। ਭੈਣ ਜੀ ਤੁਸੀਂ ਇਹਨੂੰ ਠੀਕ ਕਰਾ ਦਿਓ।
ਵੀਰ ਜੀ, ਹਾਂਜੀ, ਸਮੁੱਚੀ ਸਾਰੀ ਦੀ ਸਾਰੀ ਆ ਰਿਹਾ ਹੈ ਇਹਦਾ ਵਰਡ ਮੀਨਿੰਗ ਸੁੱਧੀ ਦਾ।
ਸੁੱਧੀ ਦਾ
ਮੁੱਖ ਸੁਧੀ ਮੂੰਹ ਵਿੱਚ ਪੈ ਜਾਣੀ ਮੈਲ ਦੂਜੀ ਪਰਮਲ। ਹਾਂਜੀ,
ਓ ਓ ਹੋ ਹੋ ਹੋ, ਠੀਕ ਹੈ। ਸਾਰੀ ਦੀ ਸਾਰੀ ਸੁੱਧੀ ਇੱਥੇ ਕਿਹਾ ਗਿਆ
ਇਹਦੇ ਬਰਾਬਰ ਆ ਵੀ ਜਿਵੇਂ ਆਪਾਂ ਕਿਸੇ ਪਰਾਈ ਮੈਲ ਨੂੰ, ਮਲ ਨੂੰ, ਗੰਦ ਨੂੰ ਆਪਣੇ ਮੂੰਹ 'ਚ ਪਾਉਂਦੇ ਹੋਈਏ ਏਦਾਂ ਹੈ।
ਮੂੰਹ ਚ ਪਾ ਲਈ। ਠੀਕ ਹੈ ਵੀਰ ਜੀ, ਬਹੁਤ ਬਹੁਤ thank you ਭੈਣ ਭਰਾਵਾਂ ਦਾ। ਹੁਣ ਇੱਥੇ ਉਹ ਕਹਿ ਰਹੇ ਨੇ ਵੀ ਤੁਸੀਂ ਪਰ ਨਿੰਦਾ ਪਰ ਮਲ ਮੁਖ ਸੁਧੀ, ਮੁਖ ਦੇ ਖੱਖੇ ਨੂੰ ਸਿਹਾਰੀ ਦਾ ਮਤਲਬ ਹੋ ਗਿਆ ਵੀ ਉਹ ਕਿਰਿਆ ਤੁਸੀਂ ਮੂੰਹ ਦੇ ਅੰਦਰ ਪਾ ਲਈ, ਵੀ ਐਸਾ ਤੁਸੀਂ ਨਿੰਦਾ ਕਰਕੇ ਦੂਜੇ ਦਾ ਮਲ ਆਪਣੇ ਮੂੰਹ 'ਚ ਪਾ ਲਿਆ। ਓਹੋ। ਤੇ ਅਗਨ ਕ੍ਰੋਧ ਚੰਡਾਲ, ਤੁਸੀਂ ਅਗਨ ਤੇ ਕ੍ਰੋਧ ਦੇ ਵਿੱਚ ਚੰਡਾਲ ਦੇ ਰੂਪ ਦੇ ਵਿੱਚ ਤੁਹਾਡਾ ਦਿਮਾਗ ਭਰਿਆ ਹੋਇਆ। ਫਿਰ ਅੱਗੇ ਕਹਿ ਰਹੇ ਨੇ ਰਸ ਕਸ ਆਪ ਸਾਲਾਹਣਾ ਸਲਾਹਣਾ ਇਹ ਕਰਮ ਮੇਰੇ ਕਰਤਾਰ। ਹੁਣ ਇੱਥੇ ਕਹਿ ਰਹੇ ਨੇ, ਇੱਥੇ ਮੇਰੇ ਕਰਤਾਰ ਨੂੰ ਥੋੜਾ ਜਿਹਾ ਅਲੱਗ ਕਰਨਾ, ਇਹ ਕਰਮ ਮੇਰੇ ਕਰਤਾਰ ਐਵੇਂ ਨਹੀਂ ਆਏਗਾ ਵੀਰ ਜੀ, ਇੱਕ ਵਾਰੀ ਪਲੀਜ਼ ਚੈੱਕ ਕਰਕੇ ਦੱਸਣਾ। ਰਸ ਕਸ, ਰਸਾਂ ਦੇ ਕਸਾ ਦੇ ਵਿੱਚ।
ਇਹ ਭਾਜੀ, ਹਾਂ, ਮੇਰੇ ਕਰਤਾਰ, ਇਹ ਮੇਰੇ ਰੱਬਾ, ਇਹ ਵਾਲੇ ਮੇਰੇ ਕੰਮ ਨੇ, ਜਿਵੇਂ ਆਪਣੇ ਆਪ ਨਾਲ ਹੀ ਗੱਲ ਕਰ ਰਹੇ ਹਾਂ ਜੀ।
ਅੱਛਾ, ਠੀਕ ਹੈ ਵੀਰ ਜੀ,
ਇਹ ਸੰਬੋਧਨ ਹੈ ਮੇਰੇ ਕਰਤਾਰ।
ਠੀਕ ਹੈ ਵੀਰ ਜੀ। ਤੇ ਇੱਥੇ ਹੁਣ ਕਹਿ ਰਹੇ ਨੇ ਰਸ ਕਸ, ਮੈਂ ਰਸਾਂ ਦੇ ਕਸਾਹ ਦੇ ਵਿੱਚ ਆਪ ਫਸਿਆ ਹੋਇਆ ਤੇ ਮੈਂ ਉਹਦੀ ਸਲਾਹਣਾ ਕਰੀ ਜਾ ਰਿਹਾ। ਆਪ ਸਲਾਹਣਾ, ਮੈਂ ਉਹਨਾਂ ਰਸਾਂ ਕਸਾਂ ਦੇ ਵਿੱਚ ਫਸ ਕੇ, ਉਹਨਾਂ ਦੇ ਵਿੱਚ ਸਟਕ ਹੋ ਕੇ ਮੈਂ ਉਹਦੇ ਵਿੱਚ ਫਸਿਆ ਹੋਇਆ। ਫਿਰ ਅੱਗੇ ਕਹਿ ਰਹੇ ਨੇ ਇਹ ਕਰਮ ਇਸ ਤਰ੍ਹਾਂ ਦੇ ਕੰਮ ਨੇ ਮੇਰੇ ਕਰਤਾਰ, ਉਸ ਅਕਾਲ ਪੁਰਖ ਰੱਬ ਭਗਵਾਨ ਅੱਲਾ ਗੋਡ ਏਕੰਕਾਰ ਹੈ ਨਾ, ਨਿਰੰਕਾਰ, ਜੋ ਵੀ ਆਪਾਂ ਨਾਮ ਦੇਣਾ ਚਾਹੀਏ ਤੇ ਉਹ ਆਪਾਂ ਦੇ ਕੇ ਸੰਬੋਧਨ ਗੁਰੂ ਪਾਤਸ਼ਾਹ ਜੀ ਕਰ ਰਹੇ ਨੇ ਵੀ ਮੇਰੇ ਕਰਮ ਤਾਂ ਇਦਾਂ ਦੇ ਨੇ। ਹੁਣ ਮੇਰੇ ਦਾ ਮਤਲਬ ਇਹ ਸਮਾਜ ਨੂੰ ਦੱਸ ਰਹੇ ਨੇ ਆਪਣਾ ਨਾਮ ਲੈ ਕੇ। ਬੜੀ ਵੱਡੀ ਗੁਰੂ ਸਾਹਿਬ ਦੀ ਇੱਕ, ਇਸੀ ਕਰਕੇ ਅਸੀਂ ਸਾਰੇ ਧੰਨ ਕਹਿੰਦੇ ਹਾਂ ਜਦੋਂ ਇਸ ਤਰ੍ਹਾਂ ਦੀ ਮਨ ਦੇ ਵਿੱਚ ਗੱਲ ਆਉਂਦੀ ਹੈ। ਕਿਰਦਾਰ ਸਾਡਾ ਦਿਖਾ ਰਹੇ ਨੇ, ਕਿਰਦਾਰ ਸਮਾਜ ਦਾ ਦੱਸ ਰਹੇ ਨੇ, ਪਰ ਨਾਮ ਆਪਣਾ ਲੈ ਰਹੇ ਨੇ। ਇਸੀ ਕਰਕੇ ਦੁਨੀਆ ਨਤਮਸਤਕ ਹੈ, ਇਸੀ ਕਰਕੇ ਨੱਕ ਰਗੜਦੀ ਹੈ ਵੀ ਅਸੀਂ ਤਾਂ ਕਿੱਥੇ ਤੁਹਾਡੇ ਇਹ ਗੱਲਾਂ ਨੂੰ ਸਮਝ ਪਾਏ ਆ, ਪਤਾ ਨਹੀਂ। ਚਲੋ ਇਮੋਸ਼ਨ ਨਹੀਂ ਹੁੰਦੇ, ਆਪਾਂ ਅੱਗੇ ਚੱਲਦੇ ਹਾਂ। ਹੁਣ ਅੱਗੇ ਰਹਾਉ ਦੀ ਪੰਕਤੀ ਹੈ, ਕਹਿ ਰਹੇ ਨੇ ਬਾਬਾ ਬੋਲੀਐ ਪਤ ਹੋਏ, ਉੱਤਮ ਸੇ ਦਰ ਉੱਤਮ ਕਹੀਐ, ਨੀਚ ਕਰਮ ਬਹਿ ਰੋਏ। ਹੁਣ ਇੱਥੇ ਗੁਰੂ ਸਾਹਿਬ ਨੇ ਫਿਰ ਰਹਾਉ ਦੀ ਪੰਕਤੀ ਦੇ ਵਿੱਚ ਇੱਕ ਨਿਊਟਰਲਾਈਜ਼ ਕਰਕੇ ਇੱਕ ਸੱਚ ਦਾ ਸਾਹਮਣਾ ਕਰਾਤਾ ਹੈ। ਕਹਿੰਦਾ ਬਾਬਾ, ਬਾਬਾ ਮਤਲਬ ਆਪਣੇ ਆਪ ਨੂੰ ਹੀ ਕਹਿ ਰਹੇ ਨੇ, ਸੰਬੋਧਨ ਕਰਦੇ ਨੇ ਜਾਂ ਥਰਡ ਐਂਟੀਟੀ ਨੂੰ ਦੱਸ ਰਹੇ ਨੇ, ਸਾਹਮਣੇ ਵਾਲੇ ਨੂੰ ਕਹਿ ਰਹੇ ਨੇ। ਇਹ ਬੇਸਿਕਲੀ ਐਡਰੈਸਿੰਗ ਹੈ, ਇੱਕ ਐਡਰੈਸ ਕਰਨਾ, ਦੂਜੇ ਨੂੰ ਕਹਿਣਾ, ਕਿਸੇ ਨੂੰ ਕੁਝ ਕਹਿਣਾ। ਬੋਲੀਐ ਪਤ ਹੋਏ, ਬੋਲਦਿਆਂ ਹੀ ਪਤ ਹੋਏ, ਤੁਹਾਡੀ ਪੱਤ ਇੱਜ਼ਤ ਦੀ ਡਿਫਾਈਨੇਸ਼ਨ ਹੋ ਜਾਂਦੀ ਹੈ। ਜਿਵੇਂ ਅਸੀਂ ਕੁਝ ਬੋਲਦੇ ਹਾਂ ਉਵੇਂ ਹੀ ਕੁਛ ਨਾ ਕੁਛ ਤੁਹਾਡੀ ਇਮੇਜ ਕ੍ਰੀਏਟ ਹੋ ਜਾਂਦੀ ਹੈ। ਬਾਬਾ ਬੋਲੀਐ, ਬੋਲਦਿਆਂ ਹੀ ਪਤ ਹੋਏ, ਪੱਤ ਦਾ ਮਤਲਬ ਇੱਜ਼ਤ ਹੁੰਦਾ, ਉਹ ਹੋ ਜਾਂਦੀ ਹੈ। ਹੁਣ ਇੱਜ਼ਤ ਨੈਗੇਟਿਵ ਪੋਜ਼ਿਟਿਵ ਵੀ ਹੁੰਦੀ ਹੈ, ਕਿਸੇ ਨੇ ਤੁਹਾਡੀ ਇੱਜ਼ਤ ਕਿਵੇਂ ਕੀਤੀ, ਕਿਸੇ ਨੇ ਕਿਵੇਂ ਕੀਤੀ, ਪਰ ਇੱਥੇ ਮੈਨੂੰ ਲੱਗਦਾ ਗੁਰੂ ਪਾਤਸ਼ਾਹ ਜੀ ਪੋਜ਼ਿਟਿਵ ਦੱਸ ਰਹੇ ਨੇ। ਅੱਗੇ ਦੇਖਦੇ ਹਾਂ ਕੀ ਕਹਿ ਰਹੇ ਨੇ। ਉੱਤਮ ਸੇ ਦਰ ਉੱਤਮ ਕਹੀਐ, ਨੀਚ ਕਰਮ ਬਹਿ ਰੋਏ। ਹੁਣ ਉੱਤਮ ਸੇ ਦਰ ਦਾ ਮਤਲਬ ਹੈ ਵੀ ਉਹ ਦਰ, ਸੇ ਉਹ ਦਰ ਮਤਲਬ ਡੈਸਟੀਨੇਸ਼ਨ, ਉਹ ਟਿਕਾਣੇ।
ਉੱਤਮ ਵੀਰ ਜੀ, ਉੱਤਮ ਸੇ ਉਹੀ ਉੱਤਮ ਨੇ ਜਿਹੜੇ ਦਰ ਤੇ, ਸੱਚ ਦੇ ਦਰ ਤੇ ਉੱਤਮ ਕਹੇ ਜਾਣ ਜਾਂ ਮੰਨੇ ਜਾਣ, ਹਨਾ, ਜਿਹੜੇ ਸੱਚੇ ਦਰ ਤੇ ਸੱਚ ਦੀ ਅਵਸਥਾ ਵਿੱਚ ਜਾਂ ਸੱਚੀ ਕਸੌਟੀ ਤੇ ਉਤਰ ਜਾਣ। ਤੇ ਨੀਚ ਕਰਮ ਕਰਨ ਵਾਲੇ ਬਹਿ ਕੇ ਰੋਂਦੇ ਆ, ਆਪਣੇ ਆਪ 'ਚ ਖੁਆਰ ਹੁੰਦੇ ਆ, ਪਛਤਾਉਂਦੇ ਆ, ਹਨਾ ਜੀ। ਇਹ
ਜੀ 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 ਜੀ, ਨਹੀਂ ਇਹ ਤੁਸੀਂ ਠੀਕ ਕਰਾਤਾ, ਇਹ ਥੋੜੇ ਜਿਹਾ ਮੈਨੂੰ ਲੱਗਦਾ ਸੀ ਮੈਂ ਠੀਕ ਕਰ ਰਿਹਾ। ਉੱਤਮ ਸੇ ਦਰ ਉੱਤਮ ਕਹੀਏ, ਐਵੇਂ ਆਏਗਾ ਹਨਾ ਵੀ ਜੀ, ਜੋ ਤੁਸੀਂ ਸਮਝਾਇਆ ਇਸ ਤਰ੍ਹਾਂ ਹੀ ਹੈ। ਉੱਤਮ ਸੇ ਦਰ ਉੱਤਮ ਕਹੀਏ, ਜਿਹੜੇ ਉਸ ਜਗ੍ਹਾ ਤੇ ਪਹੁੰਚ ਕੇ, ਇੱਕ ਸੱਚੇ ਘਰ ਦੇ ਵਿੱਚ ਪਹੁੰਚ ਕੇ, ਜਿੱਥੇ ਇੱਕ ਸਾਡੀ ਅਨਮਤ ਜਿਹੜੀ ਮਤ ਚੱਲਦੀ ਹੈ, ਉਹ ਸਾਡੇ ਅਨਮਤਾਂ ਵਾਲੇ ਅਸੀਂ ਗੱਲਾਂ ਕਰਦੇ ਸੀ ਪਹਿਲੇ, ਮੈਂ ਵੀ ਉਸੇ ਕੈਟੇਗਰੀ 'ਚ ਸੀਗਾ।
ਜੀ ਜੀ ਜੀ।
ਉੱਥੇ ਜਦੋਂ ਇਹ ਗੱਲਾਂ ਹੁੰਦੀਆਂ ਨੇ ਤਾਂ ਕਹਿ ਰਹੇ ਵੀ ਉੱਥੇ ਤਾਂ ਫਿਰ ਸੱਚ ਦਾ ਨਿਬੇੜਾ ਹੋਣਾ। ਤੇ ਉੱਤਮ ਸੇ ਦਰ ਉੱਤਮ ਕਹੀਏ, ਜਿਹੜੇ ਫਿਰ ਅਸਲੀ ਜਗ੍ਹਾ ਤੇ ਜਾ ਕੇ ਜਦੋਂ ਉੱਤਮ ਕਹਾਏ ਜਾਓਗੇ ਤਾਂ ਤੁਸੀਂ ਉੱਤਮ ਹੋ। ਬਾਕੀ ਨੀਚ ਦੀ ਤੇ ਮੈਂ ਗੱਲ ਕਰ ਹੀ ਦਿੱਤੀ, ਵੀਰ ਜੀ ਤੁਸੀਂ ਵੀ ਦੱਸ ਹੀ ਦਿੱਤੀ। ਇਹ ਰਾਹੋ ਸੀਗੀ ਜੀ। ਅੱਗੇ ਹੁਣ ਕਹਿ ਰਹੇ ਨੇ, ਫਿਰ ਅੱਗੇ ਹੁਣ ਸਾਰੀ ਸਾਡੀ ਪੋਲ ਖੋਲਦੇ ਨੇ ਵੀ ਅਸੀਂ ਕਿਹੜੇ ਕਿਹੜੇ ਰਸਾਂ ਦੇ ਕਸ ਦੇ ਵਿੱਚ ਫਸੇ ਹੋਏ ਹਾਂ। ਜੋ ਉੱਪਰ ਕਿਹਾ ਸੀ ਨਾ ਰਸ ਕਸ ਆਪ ਸਲਾਣ, ਹੁਣ ਥੱਲੇ ਰਸਾਂ ਦੀ ਸਾਨੂੰ ਜਾਣਕਾਰੀ ਦੇ ਰਹੇ ਨੇ। ਹੁਣ ਦੇਖਦੇ ਹਾਂ ਅਸੀਂ ਕਿਹੜੇ ਕਿਹੜੇ ਰਸਾਂ 'ਚ ਫਸੇ ਹਾਂ। ਇੱਥੇ ਕਹਿ ਰਹੇ ਨੇ ਰਸ ਸੋਇਨਾ ਰਸ ਰੂਪਾ ਕਾਮਣ, ਰਸ ਪਰਮਲ ਕੀ ਵਾਸ, ਰਸ ਘੋੜੇ ਰਸ ਸੇਜਾ ਮੰਦਰ, ਰਸ ਮਿੱਠਾ ਰਸ ਮਾਸ, ਏਤੇ ਰਸ ਸਰੀਰ ਕੇ ਕਹਿ ਘਟ ਨਾਮ ਵਿਨਿਵਾਸ। ਹੁਣ ਰਸਾਂ ਦੀ ਪੂਰੀ ਲਿਸਟ, ਵੈਸੇ ਤਾਂ ਸਾਰੇ ਸਮਝਦਾਰ ਨੇ, ਪਰ ਚਲੋ ਆਪਾਂ ਸਮਝਦੇ ਹਾਂ, ਕੋਸ਼ਿਸ਼ ਕਰਦੇ ਹਾਂ ਵੀ ਜਿਹੜੇ ਸਾਡੇ ਲਿਸਨਰ ਨੇ ਉਹਨਾਂ ਤੱਕ ਵੀ ਇਹ ਗੱਲ ਪਹੁੰਚੇ ਤੇ ਸਾਰਿਆਂ ਦੀ ਸਾਂਝ ਬਣ ਕੇ। ਹੁਣ ਕਹਿੰਦੇ ਰਸ ਜਿਹੜਾ ਹੈ, ਜਿੱਥੇ ਸਾਡੇ ਲੱਭ ਜਾਗਿਆ ਹੋਇਆ, ਜਿੱਥੇ ਅਸੀਂ ਲੋਭ ਦੇ ਵਿੱਚ ਫਸੇ ਹੋਏ ਹਾਂ, ਲਾਲਚ ਸਾਡਾ ਜਾਗਿਆ ਹੋਇਆ, ਉਹ ਕਿਹੜੇ ਕਿਹੜੇ ਰਸ ਨੇ। ਯਾਨੀ ਕਿ ਰਸ ਦਾ ਮਤਲਬ ਹੋ ਗਿਆ ਵੀ ਸਾਨੂੰ ਸਵਾਦ ਕਿਤੇ ਕਿਤੇ ਵਿੱਚ ਆਉਂਦਾ, ਕਿਹੜੀ ਕਿਹੜੀਆਂ ਚੀਜ਼ਾਂ ਐਸੀਆਂ ਨੇ ਜਿਹੜੀਆਂ ਸਾਨੂੰ ਸਵਾਦਿਸ਼ਟ ਲੱਗਦੀਆਂ ਨੇ ਤੇ ਅਸੀਂ ਉਹਨਾਂ ਵੱਲ ਅਟਰੈਕਟ ਹੁੰਦੇ ਹਾਂ ਤੇ ਫਿਰ ਅਸੀਂ ਲੱਭ ਦੇ ਵਿੱਚ ਫਸ ਜਾਂਦੇ ਹਾਂ। ਯਾਨੀ ਕਿ ਹੋਰ ਦੇ ਹੋਰ ਦੇ, ਜਿਵੇਂ ਪਰਸੋਂ ਇੱਕ ਸ਼ਬਦ ਆਇਆ ਸੀ ਜਿੱਥੇ ਕਿਹਾ ਗਿਆ ਸੀ ਬਹੁਤ ਬਹੁਤ ਸਭ ਕੋ ਕਹੀਏ, ਉਹ ਹਰ ਹਰ ਕੋਈ ਬਹੁਤ ਕਹਿ ਰਿਹਾ, ਉਹ ਹੈ ਰਸ।
ਹੁਣ ਅੱਗੇ ਕਹਿੰਦੇ ਨੇ ਸੋਇਨਾ, ਸੋਨਾ, ਸੋਨਾ ਵੀ ਰਸ ਹੈ। ਜਿਹੜੇ ਸੋਨੇ ਦੇ ਅਸੀਂ ਆਭੂਸ਼ਣ ਗਹਿਣੇ ਅਸੀਂ ਬਣਾਉਂਦੇ ਹਾਂ, ਉਹ ਸੋਨਾ। ਰਸ ਰੂਪਾ ਕਾਮਣ, ਹੁਣ ਰੂਪਾ ਵੀ ਮੈਟਲ ਹੀ ਹੈ ਕੋਈ, ਜਿੱਥੇ ਤੱਕ ਮੈਨੂੰ ਯਾਦ ਹੈ ਇਹ ਸ਼ਾਇਦ ਚਾਂਦੀ ਨੂੰ ਕਿਹਾ ਜਾਂਦਾ। ਕਾਮਣ ਉਹਦੀ ਸਾਡੀ, ਅਸੀਂ ਉਹਦੇ ਵਿੱਚ ਵੀ ਫਸੇ ਹਾਂ। ਰਸ ਪਰਮਲ ਕੀ ਵਾਸ, ਹੁਣ ਪਰਮਲ ਹੁੰਦਾ ਹੈ ਇੱਕ ਬੜਾ ਸੁਗੰਧਿਤ ਪੇੜ ਮੇਰੇ ਖਿਆਲ ਹੁੰਦਾ, ਉਹਦੇ ਵਿੱਚ ਬਹੁਤ ਸੁਗੰਧ ਹੁੰਦੀ ਹੈ। ਰਸ ਪਰਮਲ ਕੀ ਵਾਸ, ਉਸ ਦੇ ਵਿੱਚ ਵਸੇ ਜਿਹੜੀ ਸੁਗੰਧ ਹੈ ਉਹ ਉੱਥੇ ਤੱਕ ਵੀ ਸਾਡੀ ਰਸ ਵਸ ਜਾਂਦੀ ਹੈ। ਅਸੀਂ ਉੱਥੇ ਵੀ ਸਟਕ ਹੋ ਜਾਂਦੇ ਹਾਂ, ਉੱਥੇ ਵੀ ਅਸੀਂ ਇੰਨੇ ਅਟਰੈਕਟ ਹੋ ਜਾਂਦੇ ਹਾਂ ਵੀ ਸਾਨੂੰ ਹੋਰ ਕੁਝ ਸੁੱਧ ਬੁੱਧ ਨਹੀਂ ਰਹਿੰਦੀ। ਰਸ ਘੋੜੇ ਰਸ ਸੇਜਾ।
ਵੀਰ ਜੀ, ਕਾਮਨ, ਕਾਮਨ ਛੱਡ ਕੇ ਤੁਸੀਂ ਕਾਮਨ ਮਤਲਬ ਕਾਮਨੀ ਇਸਤਰੀ।
ਅੱਛਾ, ਠੀਕ ਹੈ, ਮੈਂ ਕਾਮਨਾ ਲੈ ਲਿਆ ਸੀ ਉਹਦੇ ਵਿੱਚ। ਹਾਂ ਠੀਕ ਹੈ, ਹਾਂ ਮੈਂ ਉਹ ਕਾਮਨਾ ਕਹਿ ਕੇ ਨਾ ਥੋੜਾ ਜਿਹਾ ਇਹ ਟੱਚ ਕਰਕੇ ਨਿਕਲ ਗਿਆ ਸੀ।
ਨਹੀਂ।
ਠੀਕ ਹੈ ਭੈਣ ਜੀ, thank you. ਫਿਰ ਅੱਗੇ ਕरें ਰਸ ਘੋੜੇ ਰਸ ਸੇਜਾ ਮੰਦਰ। ਹੁਣ ਘੋੜੇ ਅੱਜ ਕੱਲ੍ਹ ਤਾਂ ਘੋੜੇ ਹੁਣ ਬਹੁਤ ਲਿਮਟਿਡ ਬੰਦਿਆਂ ਕੋਲ ਨੇ, ਖੈਰ ਉਦੋਂ ਵੀ ਬੜੇ ਲਿਮਟਿਡ ਕੋਲ ਹੀ ਹੁੰਦੇ ਸੀ, ਪਰ ਉਹ ਘੋੜੇ ਤੇ ਅੱਜ ਕੱਲ੍ਹ ਜਿਵੇਂ ਗੱਡੀਆਂ ਸਾਡੇ ਕੋਲ ਆ ਚੁੱਕੀਆਂ ਵੱਡੀਆਂ ਵੱਡੀਆਂ ਵੰਨ ਸੁਵੰਨੀਆਂ, ਇਹ ਵੀ ਸਾਡੇ ਰਸ ਦੇ ਵਿੱਚ ਅਸੀਂ ਇੱਥੇ ਸਟਕ ਹੋ ਗਏ ਹਾਂ। ਅਸੀਂ ਇਹਨੂੰ ਯੂਜ਼ ਕਰਨ ਦੇ ਵਿੱਚ, ਇਹਨੂੰ ਯੂਟਿਲਾਈਜ਼ ਕਰਨ ਤੋਂ ਇਹਦੀ ਪ੍ਰਾਊਡ ਦੇ ਵਿੱਚ ਆ ਗਏ। ਇਹਨੂੰ ਵਰਤਣਾ ਸੀ ਪਰ ਅਸੀਂ ਇਹਨਾਂ ਚੀਜ਼ਾਂ ਦੀ ਪ੍ਰਾਊਡ ਦੇ ਵਿੱਚ ਆ ਗਏ, ਲੱਭ ਦੇ ਵਿੱਚ ਆ ਗਏ, ਲਾਲਚ ਵਸ ਆ ਗਏ, ਦੂਜੇ ਨੂੰ ਨੀਵਾਂ ਤੇ ਆਪਣੇ ਆਪ ਨੂੰ ਉੱਚਾ ਦਿਖਾਉਣ ਦੇ ਸਟੇਟਸ ਦੇ ਵਿੱਚ ਫਸ ਗਏ ਵੀ ਅਸੀਂ ਅੱਜ ਇਹ ਸਟੇਟਸ ਪਾਉਣਾ। ਰਸ ਘੋੜੇ ਰਸ ਸੇਜਾ ਮੰਦਰ, ਉਹੀ ਸੇਜ ਵੀ ਜਿਵੇਂ ਇੱਥੇ ਜਿੱਥੇ ਅਸੀਂ ਪੈਂਦੇ ਹਾਂ, ਸੌਂਦੇ ਹਾਂ, ਆਰਾਮ ਕਰਦੇ ਹਾਂ, ਮੰਦਰ ਜਿੱਥੇ ਅਸੀਂ ਰਹਿੰਦੇ ਹਾਂ, ਸਾਡੇ ਘਰ। ਪੁਰਾਣੇ ਜ਼ਮਾਨੇ ਦੇ ਵਿੱਚ ਘਰਾਂ ਨੂੰ ਮੰਦਰ ਕਿਹਾ ਜਾਂਦਾ ਸੀ, ਤੇ ਫਿਰ ਹੌਲੀ ਹੌਲੀ ਇਹ ਮੰਦਰ ਵਾਲਾ ਜਿਹੜਾ ਲਫ਼ਜ਼ ਹੈ ਇਹ ਸੈਕਰਡ ਹੋ ਗਿਆ, ਪਵਿੱਤਰ ਮੰਨ ਕੇ ਇਹ ਰੱਬ ਦੇ ਘਰ ਨੂੰ ਅਸੀਂ ਮੰਦਰ ਕਹਿਣ ਲੱਗ ਗਏ। ਜਿੱਥੇ ਪਾਠ ਪੂਜਾ ਤੇ ਜਿੱਥੇ ਮੂਰਤੀਆਂ ਵਗੈਰਾ ਰੱਖੀਆਂ ਹੁੰਦੀਆਂ ਉਹਨੂੰ ਮੰਦਰ ਕਹਿਣ ਲੱਗ ਗਏ। ਇੱਥੇ ਕਹਿ ਰਹੇ ਨੇ ਸੇਜਾ ਮੰਦਰ ਵੀ ਜਿੱਥੇ ਤੁਸੀਂ ਰਹਿਣ ਬਸੇਰਾ ਕਰਦੇ ਹੋ, ਜਿਹੜਾ ਤੁਹਾਡਾ ਘਰ ਹੈ ਉਹ ਵੀ ਰਸ ਦੇ ਰੂਪ ਦੇ ਵਿੱਚ ਤੁਸੀਂ ਉਹਨੂੰ ਫਸਾ ਲਿਆ, ਤੁਸੀਂ ਉੱਥੇ ਫਸ ਗਏ, ਲਾਲਚ ਦੇ ਵਿੱਚ, ਲੋਭ ਦੇ ਵਿੱਚ, ਲੱਭ ਦੇ ਵਿੱਚ ਫਸ ਗਏ। ਰਸ ਮਿੱਠਾ ਰਸ ਮਾਸ, ਹੁਣ ਮਾਸ ਵੀ ਜਿਹੜਾ ਹੈ ਸਾਨੂੰ ਮਿੱਠਾ ਲੱਗਦਾ, ਉਹ ਅਸੀਂ ਮਾਸ ਦੇ ਵਿੱਚ ਵੀ ਰਸ ਦੇ ਵਿੱਚ ਵੀ ਫਸ ਗਏ। ਹੁਣ ਮਾਸ ਦਾ ਅਸੀਂ ਪੂਰਾ ਸ਼ਬਦ ਅਸੀਂ ਕੀਤਾ ਹੋਇਆ, ਮਾਸ ਕੀ ਕੀ ਹੈ, ਹਰ ਚੀਜ਼ ਮਾਸ ਹੈ, ਮਾਸੋ ਨਿੰਮੇ ਜਿਹੜੀ ਵੀ ਸ਼ਬਦ ਆਉਂਦਾ ਹੈ ਉਹ ਸਾਰਾ ਸਾਡੇ ਸਾਰਿਆਂ ਦੇ ਧਿਆਨ 'ਚ ਆ ਚੁੱਕਾ ਹੈ ਵੀ ਹਰ ਚੀਜ਼ ਮਾਸ ਹੈ। ਉਹ ਮਿੱਠਾ ਲੱਗਦਾ ਹੁਣ ਸਾਨੂੰ, ਮਿੱਠਾ ਵੀ ਹਰ ਚੀਜ਼ ਸਾਨੂੰ ਮਿੱਠੀ ਲੱਗ ਰਹੀ ਹੈ, ਭਾਵੇਂ ਉਹ ਅਸੀਂ ਉਹਦੇ ਵਿੱਚ ਲੱਭ ਦੇ ਵਿੱਚ ਫਸ ਕੇ ਕੁੱਤੇ ਵਾਂਗੂ ਹਲਕੇ ਹੋਏ ਆ। ਉਹ ਸਾਰਾ ਉੱਪਰ ਪੰਕਤੀ ਦੇ ਵਿੱਚ ਸਾਨੂੰ ਗੁਰੂ ਸਾਹਿਬ ਨੇ ਪਹਿਲਾਂ ਹੀ ਦੱਸਤਾ, ਲੱਭ ਕੁੱਤਾ ਜਿਹੜਾ ਸਾਨੂੰ ਡਿਫਾਈਨ ਕੀਤਾ ਉਹਨਾਂ ਨੇ।
ਹੁਣ ਕਹਿੰਦੇ ਏਤੇ, ਏਤੇ ਮਤਲਬ ਇੰਨੇ, ਇੰਨੇ, ਇੱਥੇ ਏਤੇ ਦਾ ਮਤਲਬ ਹੈ ਇੰਨੇ ਸਾਰੇ, ਇੰਨੀ ਵੈਰਾਈਟੀ, ਔਰ ਮੇਰੇ ਖਿਆਲ ਨਾਲ ਛੁੱਟਿਆ ਵੀ ਕੁਛ ਨਹੀਂ। ਏਤੇ ਰਸ ਸਰੀਰ ਕੇ, ਸਾਡੇ ਸਰੀਰ ਦੇ ਇੰਨੇ ਰਸ ਨੇ, ਇੰਨੀ ਕੁਆਂਟੀਟੀ ਹੈ, ਇੰਨੀ ਵੈਰਾਈਟੀ ਹੈ ਰਸਾਂ ਦੀ। ਕੈ ਘਟ ਨਾਮ ਨਿਵਾਸ, ਇੰਨੇ ਰਸਾਂ ਦੇ ਹੋਣ ਦੇ ਵਿੱਚ ਵੀ ਕਿਸ ਘਟ ਦੇ ਵਿੱਚ, ਕੈ ਘਟ ਮਤਲਬ ਕਿਹੜੇ ਘਟ ਦੇ ਵਿੱਚ, ਘਟ ਮਤਲਬ ਸਰੀਰ, ਇਹ ਸਰੀਰ ਘਟ ਹੀ ਮੰਨਿਆ ਜਾਂਦਾ, ਕਿਹੜੇ ਘਟ ਦੇ ਵਿੱਚ ਨਾਮ ਨਿਵਾਸ ਹੈ। ਕੈ ਘਟ ਨਾਮ ਨਿਵਾਸ, ਵੀ ਇੱਥੇ ਨਾਮ ਦਾ ਨਿਵਾਸ ਦੋ ਪੱਖ ਲੈ ਸਕਦੇ ਹਾਂ, ਇੱਥੇ ਨਾਮ ਦਾ ਨਿਵਾਸ ਕਿੱਥੇ ਹੈ ਜਾਂ ਕਿਹੜੇ ਘਟ ਦੇ ਵਿੱਚ ਨਾਮ ਦਾ ਨਿਵਾਸ ਹੈ। ਹਲਕਾ ਜਿਹਾ ਫਰਕ ਹੈ, ਪਰ ਇੱਥੇ ਗੁਰੂ ਪਾਤਸ਼ਾਹ ਦਾ ਇੱਕ ਤਰ੍ਹਾਂ ਦਾ ਐਕਸਪਲੇਨੇਟਰੀ ਮਾਰਕ ਦਾ ਕੁਐਸਚਨ ਹੈ ਵੀ ਇਹਦਾ ਜਵਾਬ ਦਿਓ ਕਿੱਥੇ ਫਿਰ ਤੁਹਾਡੇ ਜੇ ਸਾਰਾ ਕੁਝ ਹੀ ਤੁਸੀਂ ਰਸ ਦੇ ਵਿੱਚ ਲਪੇਟਿਆ ਹੋਇਆ ਤੇ ਫਿਰ ਨਾਮ ਦਾ ਨਿਵਾਸ ਹੈ ਕਿੱਥੇ? ਜਿਤ ਬੋਲੀਐ, ਜਸਪਾਲ ਸਿੰਘ ਵੀਰ ਜੀ, ਅੱਛਾ ਥੰਮ ਦੇ ਰਹੇ, thank you ਵੀਰ ਜੀ, thank you. ਜਿਤ ਬੋਲੀਐ ਪਤ ਪਾਈਐ ਸੋ ਬੋਲਿਆ ਪ੍ਰਵਾਨ। ਹੁਣ ਕਹਿੰਦੇ ਅਗਲੀ ਪੰਕਤੀ ਸਟਾਰਟ ਹੋ ਗਈ ਹੈ, ਫਿੱਕਾ ਬੋਲ ਵਿਗੂਚਣਾ ਸੁਣ ਮੂਰਖ ਮਨ ਅਜਾਣ, ਜੋ ਤਿਸ ਭਾਵੈ ਸੇ ਭਲੇ ਹੋਰ ਕੇ ਕਹਿਣ ਵਖਾਣ। ਹੁਣ ਇੱਥੇ ਫਿਰ ਉਸ ਚੀਜ਼ ਨੂੰ ਹੋਰ ਥੋੜਾ ਜਿਹਾ ਡਿਫਾਈਨ ਕਰਕੇ ਸਾਡੀ ਹੁਣ ਸਾਡੀ ਜਿਹੜੀ ਲਾਈਫ ਸਟਾਈਲ ਹੈ ਜਦੋਂ ਅਸੀਂ ਕਰਦੇ ਹਾਂ, ਕਿਵੇਂ ਜਿੱਤ ਬੋਲੀਏ, ਐਸਾ ਬੋਲ ਬੋਲ ਕੇ ਜਿਹੜੇ ਅਸੀਂ ਬੋਲ ਬੋਲਦੇ ਹਾਂ ਉਹਦੀ ਗੱਲ ਚੱਲਦੀ ਹੈ। ਪੱਤ ਪਾਈਏ, ਐਸਾ ਬੋਲ ਬੋਲ ਕੇ, ਪੱਤ ਵੈਸੇ ਰਿਸਪੈਕਟ ਹੁੰਦੀ ਹੈ, ਇੱਜ਼ਤ ਹੁੰਦੀ ਹੈ, ਪਾਈਏ ਹੁਣ ਇੱਜ਼ਤ ਜਿਹੜੀ ਹੈ ਉਹ ਨੈਗੇਟਿਵ ਪੋਜ਼ਿਟਿਵ ਵੀ ਹੋ ਸਕਦੀ ਹੈ, ਪਰ ਆਮ ਤੌਰ ਤੇ ਪੋਜ਼ਿਟਿਵ ਲਿਆ ਵੀ ਭਾਈ ਤੇਰੀ ਕਾਫੀ ਇੱਜ਼ਤ ਹੈ, ਵੀ ਵੀਰ ਜੀ ਤੁਹਾਡੀ ਬਹੁਤ ਇੱਜ਼ਤ ਹੈ, ਭੈਣ ਜੀ ਤੁਹਾਡੀ ਬਹੁਤ ਇੱਜ਼ਤ ਹੈ। ਉਸ ਤਰ੍ਹਾਂ ਕਹਿੰਦੇ ਜਿੱਤ ਬੋਲੀਏ ਪੱਤ ਪਾਈਏ ਸੋ ਬੋਲਿਆ ਪ੍ਰਵਾਨ, ਐਸਾ ਬੋਲ ਬੋਲੀਏ, ਐਸਾ ਬੋਲ ਬੋਲ ਕੇ, ਐਸਾ ਬੋਲ ਬੋਲੀਏ ਜਿਹਦੇ ਬੋਲਦਿਆਂ ਹੀ ਸਾਡੀ ਪ੍ਰਵਾਨ ਹੋ ਜਾਵੇ। ਅਸੀਂ ਉਸ ਜਿੱਥੇ ਪਹਿਲੇ ਸ਼ਬਦ ਦੇ ਵਿੱਚ ਕਿਹਾ ਸੀ ਨਾ, ਮੇਰੇ ਕਰਮ ਕਰਤਾਰ ਨੂੰ ਕਹਿ ਕੇ, ਤੇ ਥੱਲੇ ਉੱਥੇ ਕਿਤੇ ਕਿਹਾ ਸੀਗਾ ਵੀ ਮੇਰਾ ਉਸ ਸੱਚੇ ਘਰ ਦੇ ਵਿੱਚ ਕਿਵੇਂ ਰਿਸਪੈਕਟ ਹੋਣੀ ਹੈ। ਹੁਣ ਕਹਿੰਦੇ ਉੱਥੇ ਐਸਾ ਬੋਲ ਬੋਲ ਕੇ ਤੁਹਾਡੀ ਬੋਲ ਬਾਣੀ, ਸਾਡੇ ਬਜ਼ੁਰਗ ਵੀ ਕਹਿੰਦੇ ਸੀ ਵੀ ਆਪਣੀ ਬੋਲ ਬਾਣੀ ਐਸੀ ਰੱਖੋ ਜਿਹਦੇ ਨਾਲ ਤੁਹਾਡੀ ਇੱਜ਼ਤ ਬਣੀ ਰਹੇ। ਫਿਰ ਕਹਿੰਦੇ ਜੇ ਫਿੱਕਾ ਬੋਲ ਕਰੋਗੇ ਤਾਂ ਫਿਰ ਕੀ ਹੋਏਗਾ? ਕਹਿੰਦੇ ਫਿੱਕਾ ਬੋਲ ਵਿਗੂਚਣਾ, ਤੁਸੀਂ ਉਹਦੇ ਵਿੱਚ ਹੀ ਗ੍ਰਸਤ ਰਹਿ ਜਾਓਗੇ। ਫਿੱਕੇ ਬੋਲ ਮਤਲਬ ਮਾੜੇ ਬੋਲ ਜਿਹਦੀ ਕੋਈ ਵੈਲਿਊ ਨਹੀਂ, ਕੋਈ ਬੋਲਦਾ ਤੇ ਤੁਹਾਨੂੰ ਉੱਥੋਂ ਦੀ ਬੈਨ ਕਰ ਦਿੱਤਾ ਜਾਂਦਾ, ਕੋਈ ਬੋਲਦਾ ਤੇ ਤੁਹਾਨੂੰ ਉੱਥੋਂ ਦੀ ਕਈ ਕੁਝ ਸੁਣਨਾ ਪੈਂਦਾ, ਤੇ ਉਹ ਵਿਗੂਚਣਾ ਅੱਗੇ ਖਰਾਬ ਹੋ ਜਾਂਦਾ ਕੰਮ, ਹੋਰ ਜ਼ਿਆਦਾ ਡਿਸਟਰਬੈਂਸ ਆਉਂਦੀ ਹੈ। ਵਿਗੂਚਣਾ ਉੱਥੇ ਹੀ ਤੁਸੀਂ ਗ੍ਰਸਤ ਤੋਂ ਸਟਕ ਇਨ ਹੋ ਗਏ ਹੋ। ਪਹਿਲੇ ਰਸ ਦੇ ਵਿੱਚ ਸਟਕ ਇਨ ਸੀਗੇ, ਹੁਣ ਬੋਲ ਪਾਣੀ ਦੇ ਵਿੱਚ ਸਟਕ ਇਨ ਹੋ ਗਏ। ਸਟਕ ਇਨ ਮਤਲਬ ਅਟਕ ਗਏ ਹੋ।
ਸੁਣ ਮੂਰਖ ਮਨ ਅਜਾਣ। ਹੁਣ ਕਹਿੰਦੇ ਇਸ ਗੱਲ ਨੂੰ, ਫਿੱਕੇ ਬੋਲ ਨੂੰ ਕੌਣ ਸੁਣ, ਕਿਵੇਂ ਸੁਣਨਾ ਹੈ, ਕੌਣ ਸੁਣਦਾ ਹੈ? ਮੂਰਖ ਮਨ ਅਜਾਣ, ਜਿਹੜਾ ਅਣਜਾਣ ਹੈ, ਜਿਹੜਾ ਆਪਣੀ ਧੁਨ ਦੇ ਵਿੱਚ ਫਿਰੀ ਜਾਂਦਾ, ਉਸ ਨੂੰ ਮੂਰਖ ਕਿਹਾ। ਮੂਰਖ ਮਨ ਅਜਾਣ, ਜਿਹੜਾ ਅਣਜਾਣ ਹੈ, ਜਿਹੜਾ ਸਹੀ ਕਿਰਿਆ ਨਹੀਂ ਕਰਦਾ, ਆਪਣੀ ਇੱਜ਼ਤ ਪੱਤ ਨੂੰ ਧਿਆਨ ਵਿੱਚ ਨਹੀਂ ਰੱਖਦਾ, ਉਹਨੂੰ ਇੰਪੋਰਟੈਂਸ ਹੀ ਨਹੀਂ ਦੇ ਰਿਹਾ, ਤੇ ਜਿਸ ਘਰ ਦੇ ਵਿੱਚ ਨਾਮ ਵਸਾਣਾ ਸੀ ਉਹਦੇ ਵੱਲ ਧਿਆਨ ਹੀ ਨਹੀਂ ਉਹਦਾ। ਜੋ ਤਿਸ ਭਾਵੈ ਸੇ ਭਲੇ, ਹੋਰ ਕੇ ਕਹਿਣ ਵਖਾਣ। ਹੁਣ ਕਹਿੰਦੇ ਨੇ ਇੱਥੇ ਨਿਊਟਰਲਾਈਜ਼ ਕਰ ਰਹੇ ਨੇ ਗੱਲ ਨੂੰ, ਨਿਊਟਰਲਾਈਜ਼ ਕਰ ਰਹੇ ਨੇ, ਸਾਰੇ ਪੱਖ ਦਿਖਾਤੇ ਉੱਪਰ, ਪਹਿਲੇ ਤੁਹਾਡਾ ਕਿਰਦਾਰ ਦਿਖਾਤਾ, ਫਿਰ ਤੁਹਾਡੇ ਕੀ ਕਹਿੰਦੇ ਨੇ ਰਸ ਦਿਖਾਤੇ, ਠੀਕ ਹੈ ਜੀ, ਰਸਾਂ ਤੋਂ ਬਾਅਦ ਫਿਰ ਤੁਹਾਨੂੰ ਬੋਲ ਬਾਣੀ ਦਿਖਾਤੀ ਵੀ ਤੁਹਾਡੀ ਬੋਲ ਬਾਣੀ ਕਿੱਦਾਂ ਦੀ ਹੈ। ਹੁਣ ਕਹਿ ਰਹੇ ਨੇ ਜੋ ਤਿਸ ਭਾਵੈ ਸੇ ਭਲੇ, ਹੋਰ ਕੇ ਕਹਿਣ ਕਹਾਣ ਵਖਾਣ। ਹੋਰ ਕਹਿੰਦੇ ਹੁਣ ਜੋ ਹੋ ਰਿਹਾ ਹੈ, ਜੋ ਸਭ ਕੁਝ ਭਲਾ ਹੈ, ਫਿਰ ਕਹਿੰਦੇ ਸੇ ਭਲੇ ਜੋ ਤਿਸ ਭਾਵੈ, ਜੋ ਉਸ ਪਰਮਾਤਮਾ ਦੇ ਨਾਲ ਅਕਾਲ ਪੁਰਖ, ਰੱਬ, ਅੱਲਾ, ਗੋਡ, ਇਹ ਸਭ ਉਹਦਾ ਹੀ ਕੀਤਾ ਹੋਇਆ ਹੈ, ਨਿਊਟਰਲਾਈਜ਼ ਕਰਦੇ ਨੇ। ਤੇ ਫਿਰ ਕਿਵੇਂ ਡਿਫਰੈਂਸ਼ੀਏਟ ਕਰਨਗੇ ਅਗਲੀਆਂ ਪੰਕਤੀਆਂ ਦੇ ਵਿੱਚ ਬਾਕਮਾਲ ਚੀਜ਼ ਆ ਰਹੀ ਹੈ। ਉਹ ਕਹਿ ਰਹੇ ਨੇ ਤਿਸ ਭਾਵੈ, ਹੁਣ ਜਿਸ ਨੂੰ ਭਾ ਰਿਹਾ ਹੈ ਸੇ ਭਲੇ, ਫਿਰ ਕਹਿੰਦੇ ਠੀਕ ਹੈ, ਫਿਰ ਉਹ ਭਲਾ ਹੀ ਹੈ। ਹੋਰ ਕੀ ਕਹੀਏ, ਕਹਿਣ ਵਖਾਣ, ਹੋਰ ਕੁਝ ਕਹਿਣ ਤੇ ਵਖਿਆਨ ਕਰਨ ਨੂੰ ਕੁਝ ਬਾਕੀ ਨਹੀਂ ਹੈ, ਕਿਉਂਕਿ ਮੂਰਖ ਹੈ, ਪੱਤ ਨੂੰ ਸਮਝ ਨਹੀਂ ਰਿਹਾ, ਫਿੱਕੇ ਬੋਲ ਬੋਲੀ ਜਾ ਰਿਹਾ, ਹੋਰ ਕੀ ਬੋਲੀਏ ਹੁਣ ਉਹਦੇ ਬਾਰੇ, ਕੀ ਕੀ ਵਖਿਆਨ ਕਰੀਏ, ਫਿਰ ਉਹ ਭਲਾ ਹੀ ਹੈ, ਠੀਕ ਹੈ, ਆਪਣੇ ਆਪ 'ਚ ਲੱਗੇ ਤੇ ਲੱਗੇ ਰਹੋ। ਮੈਨੂੰ ਇੱਥੇ ਤੱਕ ਐਵੇਂ ਸਮਝ ਆਇਆ। ਅੱਗੇ ਕਹਿ ਰਹੇ ਨੇ ਤਿੰਨ ਮਤ ਤਿੰਨ ਪੱਤ ਤਿੰਨ ਧਨ ਪੱਲੇ ਜਿਨ ਹਿਰਦੈ ਰਿਹਾ ਸਮਾਏ। ਹੁਣ ਇੱਥੇ ਤਿੰਨ ਨੂੰ ਤਿੰਨ ਗਿਣਤੀ ਨਹੀਂ, ਕਿਉਂਕਿ ਬੋਲਣ ਦੇ ਵਿੱਚ ਤਿੰਨ ਐਵੇਂ ਲੱਗਦਾ ਹੈ ਵੀ ਤਿੰਨ ਮੱਤਾਂ ਨੇ, ਤਿੰਨ ਪੱਤ ਨੇ, ਨਹੀਂ, ਤਿੰਨ ਮਤਲਬ ਕਿ ਉਹਨਾਂ ਨੂੰ, ਉਹਨਾਂ ਦੇ ਬਾਰੇ ਥਰਡ ਐਂਟੀਟੀ ਦੀ ਗੱਲ ਹੋ ਰਹੀ ਹੈ। ਤਿੰਨ ਮੱਤ ਤਿੰਨ ਪੱਤ ਤਿੰਨ ਧਨ ਪੱਲੇ, ਉਹਨਾਂ ਦੇ ਪੱਲੇ ਧਨ, ਕਿਹੜਾ ਧਨ ਹੈ? ਜਿਹੜੀ ਪੱਤ ਹੈ, ਮੱਤ ਹੈ। ਜਿਨ ਹਿਰਦੇ ਰਿਹਾ ਸਮਾਏ, ਹੁਣ ਜਿਨ੍ਹਾਂ ਦੇ ਹਿਰਦੇ ਦੇ ਵਿੱਚ ਉਹ ਨਾਮ ਨਿਵਾਸ ਹੈ। ਹਾਂ, ਇੱਥੇ ਥੋੜਾ ਜਿਹਾ ਮੈਨੂੰ ਦੇਖਣਾ ਪਿਆ। ਤੇ ਹਿਰਦੇ ਰਿਹਾ ਸਮਾਏ, ਤਿੰਨ ਪੱਤ ਤਿੰਨ ਮੱਤ ਤਿੰਨ ਪੱਤ ਤਿੰਨ ਧਨ ਪੱਲੇ, ਜਿਨ ਹਿਰਦੇ ਰਿਹਾ ਸਮਾਏ, ਤਿਨ ਕਾ ਕਿਆ ਸਾਲਾਹਣਾ ਅਵਰ ਸੁਆਲਿਓ ਕਾਏ, ਨਾਨਕ ਨਦਰੀ ਬਾਹਰੇ। ਇੱਥੇ ਥੋੜੀ ਜਿਹੀ ਕਨਫਿਊਜ਼ਨ ਹੋ ਰਹੀ ਹੈ ਜੀ, ਕਾਈਂਡਲੀ ਹੈਲਪ ਕਰਨਾ। ਤਿੰਨ ਮੱਤ ਤਿੰਨ ਪੱਤ ਤਿੰਨ ਧਨ ਪੱਲੇ।
ਉਹਨਾਂ ਨੂੰ, ਉਹਨਾਂ ਕੋਲ ਮੱਤ ਆ, ਉਹ ਮੱਤ ਵਾਲੇ ਨੇ, ਹਨਾ, ਤਿੰਨ ਬਹੁਵਚਨ ਆ, ਤੇ ਉਹੀ ਉਹਨਾਂ ਦੀ ਪੱਤ ਆ, ਉਹਨਾਂ ਦੀ ਇੱਜ਼ਤ ਆ ਸਮਾਜ ਵਿੱਚ।
ਜੀ ਜੀ ਹਾਂ,
ਤਿੰਨ ਧਨ ਉਹਨਾਂ ਕੋਲ ਹੀ ਸੱਚ ਧਨ ਆ ਪੱਲੇ, ਜਿਨ ਹਿਰਦੇ ਰਹਿਆ ਸਮਾਇਆ, ਜਿਨ੍ਹਾਂ ਦੇ ਹਿਰਦੇ 'ਚ ਸੱਚ ਸਮਾਇਆ।
ਓਕੇ, ਅਗਲੀ ਲਾਈਨ 'ਚ ਫਿਰ ਮਤਲਬ ਡਾਇਰੈਕਸ਼ਨ ਚੇਂਜ ਕਰਤੀ। ਤਿੰਨ ਕਾ ਕਿਆ ਸਲਾਹਣਾ ਅਵਰ ਸਵਾਲਿਓ ਕਾਏ, ਉਹਨਾਂ ਦਾ ਕੀ ਸਲਾਹਣਾ ਹੈ ਨਾ, ਉਹਨਾਂ ਦਾ ਕੀ ਸਲਾਹਣਾ ਅਵਰ ਸਵਾਲਿਓ ਕਾਏ, ਦੂਜਿਆਂ ਨੂੰ ਕੀ ਸਵਾਰ ਸਵਾਰ ਕੇ ਦਈਏ।
ਹਾਂ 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 ਹਾਂ
ਉਹਨਾਂ ਨੂੰ ਕਿਆ ਸਵਾਰ ਕੇ ਦਈਏ, ਉਹਨਾਂ ਦਾ ਕੀ ਕਹਾਣਾ, ਕੀ ਜਿਵੇਂ ਆਪਾਂ ਕਹਿੰਦੇ ਕਿਆ ਗੱਲਾਂ ਕਰਨੀਆਂ ਉਹਨਾਂ ਦੀਆਂ, ਉਹ ਹੈ ਹੀ ਇਸ ਤਰ੍ਹਾਂ ਦੇ ਨੇ, ਇਸ ਤਰ੍ਹਾਂ ਦੀ ਟੋਨ ਆਪਾਂ ਅੱਜ ਕੱਲ੍ਹ ਗੱਲ ਕਰਦੇ ਹਾਂ। ਠੀਕ ਹੈ ਵੀਰ ਜੀ, thank you. ਮਤਲਬ ਮੈਂ ਠੀਕ ਜਾ ਰਿਹਾ ਸੀ ਪਰ ਥੋੜ੍ਹਾ ਜਿਹਾ ਕਨਫਿਊਜ਼ ਹੋ ਗਿਆ ਸੀ। Thank you ਜੀ। ਤੇ ਤਿਨਕਾ ਕਿਆ ਸਾਲਾਹਣਾ ਅਵਰ ਸਵਾਲਿਓ ਕਾਇ, ਕਾਇ ਦਾ ਮਤਲਬ ਕਾਇ ਕਿਸ ਵਾਸਤੇ, ਕੀ ਫਾਇਦਾ, ਕੀ ਲਾਭ ਪ੍ਰਾਪਤੀ। ਨਾਨਕ, ਨਾਨਕ ਜੀ ਹੁਣ ਆਪਣਾ ਨਾਮ ਲੈ ਕੇ ਨਦਰੀ ਬਾਹਰੇ।
ਵੀਰ ਜੀ, ਇਹਦਾ ਮਤਲਬ ਇਹ ਹੈ ਅਵਰ ਸਵਾਲਿਓ ਕਾਇ ਵੀ ਉਹਨਾਂ ਵਰਗਾ ਕੌਣ ਹੈ।
ਅੱਛਾ।
ਹਾਂਜੀ, ਵੀ ਉਹਨਾਂ ਦਾ ਕੀ ਸਲਾਹੁਣਾ, ਉਹਨਾਂ ਵਰਗਾ ਕੋਈ ਵੀ ਨਹੀਂ ਹੈ।
ਸਵਾਲਿਓ ਮਤਲਬ ਸੋਹਣਾ, ਉਹਨਾਂ ਵਰਗਾ ਸੋਹਣਾ ਹੋਰ ਕੌਣ ਹੈ?
ਹਾਂ।
ਤਿਨਕਾ ਕਿਆ ਸਾਲਾਹਣਾ, ਫਿਰ ਐਵੇਂ ਕਿਵੇਂ ਕਵਾਂਗੇ?
ਉਹਨਾਂ ਦੀ ਤਾਰੀਫ ਕੀਤੀ ਨਹੀਂ ਜਾ ਸਕਦੀ, ਉਹਨਾਂ ਦੀ ਤਾਰੀਫ ਨਹੀਂ ਕੀਤੀ ਜਾ ਸਕਦੀ।
ਹਾਂ, ਵੀ ਉਹਨਾਂ ਦਾ ਕੀ ਸਲਾਹੁਣਾ ਹੈ, ਉਹਨਾਂ ਵਰਗਾ ਕੋਈ ਹੈ ਹੀ ਨਹੀਂ।
ਤਾਰੀਫ ਮਤਲਬ ਉਹ ਤਾਰੀਫ ਤੋਂ ਵੀ ਬਿਯੋਂਡ, ਤਾਰੀਫ ਤੋਂ ਵੀ ਉੱਚੇ ਨੇ।
ਤਿਨਕਾ ਕਿਆ ਸਲਾਹਣਾ, ਉਹਨਾਂ ਦਾ ਵੀ ਮਤਲਬ
ਮੱਥਾ ਤਿੰਨ ਤਿੰਨ ਕਾ ਭਾਜੀ, ਤਿੰਨ ਕਾ ਕਿਆ
ਹੂੰ ਹੂੰ।
ਕਹਿੰਦਾ ਮੇਰੇ ਕੋਲ ਸ਼ਬਦ, ਕਹਿੰਦਾ ਮੇਰੇ ਕੋਲ ਸ਼ਬਦ ਨਹੀਂ ਜੋ ਮੈਂ ਤੁਹਾਡੀ ਤਾਰੀਫ ਕਰ ਸਕਾਂ।
ਸਲਾਹਣਾ। ਇੱਕ ਮਿੰਟ। ਸਿਫਤ ਸਲਾਹ ਦੀ ਲੋੜ ਨਹੀਂ ਗੀ ਇਹਨਾਂ ਦੀ ਕੋਈ ਕਰਨ ਦੀ, ਉਹ ਆਪਣੇ ਆਪ ਤੋਂ ਉਹਨਾਂ ਦੀ ਸਿਫਤ ਹੋ ਰਹੀ ਹੈ। ਤਿੰਨ ਕਾ ਕਿਆ ਸਲਾਹਣਾ, ਤੇ ਅੱਗੇ ਲਿਖਿਆ ਅਵਰ ਸਵਾਲਿਓ ਕਾਏ, ਤੇ ਹੋਰ ਕਿਸੇ ਦੀ ਜਿਹੜੀ ਆ ਉਹਨਾਂ ਦੇ ਕੋਲ ਇਹੋ ਜਿਹੀ ਸੁੰਦਰਤਾ ਨਹੀਂ ਹੋ ਸਕਦੀ ਜਿਹੋ ਜਿਹੀ ਇਹਨਾਂ ਕੋਲ ਆ, ਜਾਂ ਇਹੋ ਜਿਹਾ ਉਹਨਾਂ ਦਾ ਜੀਵਨ ਨਹੀਂ ਹੋ ਸਕਦਾ। ਕੰਪੇਅਰ ਅਗਲਿਆਂ ਦਾ, ਅਵਰ ਜਿਹੜੇ ਦੂਜੇ ਨੇ, ਹਨਾ।
ਫਿਰ ਕਹਿਣ ਦਾ ਮਤਲਬ ਹੈ, ਹਾਂ, ਮਤਲਬ ਇਹ ਵਾਲਾ ਜਿਹੜਾ ਸਟੈਂਜ਼ਾ ਹੈ ਇਹ ਪੂਰੇ ਦਾ ਪੂਰਾ ਹੀ ਪੋਜ਼ਿਟਿਵ ਦੇ ਵਿੱਚ ਆ ਰਿਹਾ, ਨਦਰੀ ਬਾਹਰੇ, ਫਿਰ ਲਾਸਟ ਦੇ ਵਿੱਚ ਨੈਗੇਟਿਵ ਦੱਸ ਰਹੇ ਨੇ, ਐਵੇਂ ਹੈ?
ਹਾਂ, ਨਹੀਂ ਨਹੀਂ, ਤਿੰਨ ਕਾ ਕਿਆ ਇੱਥੇ ਸਿਫਤ ਹੀ ਆ, ਉੱਪਰ ਜਦ ਕੀਤਾ ਸੀ ਨਾ ਤਿੰਨ ਮਤ ਤਿੰਨ ਪੱਤ, ਇਹ ਸਾਰਾ ਕੁਝ ਹੈ ਉਹਨਾਂ ਕੋਲ, ਉਹਨਾਂ ਉਹ ਸਭ ਕੁਝ ਪੱਲੇ ਹੋ ਗਿਆ ਉਹਨਾਂ ਦੇ, ਤੇ ਉਹਨਾਂ ਦੀ ਹੁਣ ਸਿਫਤ।
ਹਾਂ, ਠੀਕ ਹੈ। ਹਾਂ, ਜਿਨ੍ਹਾਂ ਦੇ ਹਿਰਦੇ ਵਿੱਚ ਸਮਾਇਆ ਹੋਇਆ ਹੈ।
ਹਾਂ, ਹੁਣ ਕਿਹੜੀ ਸਿਫਤ ਦੀ ਲੋੜ, ਹੁਣ ਕਿਹੜੀ ਸਿਫਤ ਦੀ ਉਹਨਾਂ ਨੂੰ ਲੋੜ ਹੋਰ ਰਹਿ ਗਈ?
ਤੇ ਫਿਰ ਉਹਨਾਂ ਦਾ
ਅਵਰ ਸਵਾਲ ਕਾਏ, ਹੋਰ ਕਿਸੇ ਪਾਸਿਓਂ ਵੀ ਉਹਨਾਂ ਵਰਗਾ ਕੋਈ ਹੋਰ ਸੁੰਦਰ ਕੋਈ ਹੋ ਸਕਦਾ ਹੋਰ ਉਹਨਾਂ ਦੇ, ਜਿੱਦਾਂ ਕੰਪੇਅਰ ਕਰਕੇ ਵੀ ਕੋਈ ਹੋਰ ਵੀ ਹੋ ਸਕਦਾ ਉਹਨਾਂ ਦੇ ਬਰਾਬਰ ਕੋਈ।
ਹਾਂ। ਹੂੰ,
ਹਾਂਜੀ।
ਠੀਕ ਹੈ, ਠੀਕ ਹੈ। ਹਾਂ, ਜਿਨ੍ਹਾਂ ਨੂੰ ਕੋਈ ਕਿਸੇ ਚੀਜ਼ ਦਾ ਨਾ ਲੋਭ ਹੈ, ਨਾ ਲੱਭ ਹੈ, ਤੇ ਨਾ ਹੀ ਕਿਸੇ ਦੇ ਉਹ ਮੁਰਦਾਰ ਖਾਂਦੇ ਨੇ, ਇਹ ਸਾਰੀਆਂ ਚੀਜ਼ਾਂ ਤੋਂ ਅਪਰਾਮ ਨੇ, ਉੱਪਰ ਨੇ। ਉਹਨਾਂ ਨੂੰ ਉਹ ਨਾ ਕਿਸੇ ਰਸ ਦੇ ਵਿੱਚ ਸਟਕ ਹੁੰਦੇ ਨੇ, ਨਾ ਕਿਸੇ ਰਸ ਦੇ ਵਿੱਚ ਫਸਦੇ,
ਉਹਨਾਂ ਨੂੰ ਹੋਰ ਕਿਸੇ ਸ਼ਿੰਗਾਰ ਦੀ ਲੋੜ ਨਹੀਂ, ਜਿਵੇਂ ਅਵਰ ਸਵਾਲਿਓ ਕਾਏ ਵੀ ਹੋਰ ਕਿਸੇ ਸ਼ਿੰਗਾਰ ਦੀ, ਕਰਮ ਧਰਮ ਪਖੰਡ ਦੀ ਲੋੜ ਨਹੀਂ ਉਹਨਾਂ ਨੂੰ।
ਲੋੜ ਨਹੀਂ ਉਹਨਾਂ ਨੂੰ। ਠੀਕ ਹੈ, ਜਿਨ੍ਹਾਂ ਦੇ ਹਿਰਦੇ ਦੇ ਵਿੱਚ ਸਮਾਇਆ ਹੋਇਆ ਹੈ। ਠੀਕ ਹੈ ਜੀ, ਇੱਕ ਹੈਂਡ ਰੇਜ਼ ਹੋ ਗਿਆ। ਭੈਣ ਜੀ ਲਾਸਟ ਲਾਈਨ ਕੰਪਲੀਟ ਕਰਦਾ, ਫਿਰ ਤੁਸੀਂ ਇੰਟਰਵੀਨ ਕਰ ਲਓ। ਠੀਕ ਹੈ ਜੀ। ਤੇ ਫਿਰ ਕਹਿੰਦੇ ਨੇ ਨਾਨਕ ਨਦਰੀ ਬਾਹਰੇ ਰਾਚੇ ਦਾਨ ਨਾ ਨਾਏ, ਵੀ ਉਹ ਕਹਿੰਦੇ ਨੇ ਨਜ਼ਰ ਤੋਂ ਬਾਹਰ ਨੇ, ਜਿਨ੍ਹਾਂ ਦੀ ਨਜ਼ਰ ਨਹੀਂ ਪੈ ਰਹੀ, ਜਿਨ੍ਹਾਂ ਦਾ ਇਸ ਗੱਲ ਵੱਲ ਧਿਆਨ ਨਹੀਂ ਆ ਰਿਹਾ, ਉਹ ਰਚੇ ਹੋਏ ਨੇ ਕਿੱਥੇ? ਦਾਨ ਨਾ ਨਾਏ, ਉਹਨਾਂ ਨੂੰ ਨਾਮ ਦਾ ਦਾਨ ਨਹੀਂ ਮਿਲਿਆ। ਉਹ ਨਾਮ ਦੀ ਜਿਹੜੀ ਜਿਨ੍ਹਾਂ ਦੇ ਘਟ ਦੇ ਵਿੱਚ ਨਾਮ ਨਹੀਂ ਵਸਿਆ ਹੋਇਆ, ਉਹ ਨਾਮ ਤੋਂ ਬਾਹਰੇ ਨੇ, ਤੇ ਉਹਨਾਂ ਦਾ ਕੀ ਹੈ, ਉਹ ਨਾਮ ਤੋਂ ਬਾਹਰੇ ਨੇ, ਉਹ ਉਸ ਦੇ ਵਿੱਚ ਰਚੇ ਹੋਏ ਨੇ।
ਜੀ।
ਨਹੀਂ, ਰਾਚੈ ਰਾਚੈ ਦਾਨ ਨਾ, ਇਹ ਨਾ ਵਾਚਕ ਚ ਦੋਨੋਂ ਆਏਗਾ। ਨਾ ਤੇ ਦਾਨ ਨਾਲ ਉਹਨਾਂ ਦੀ ਰੁਚੀ ਹੈ ਤੇ ਨਾ ਉਹਨਾਂ ਦੀ ਨਾਮ ਦੇ ਨਾਲ ਕੋਈ ਰੁਚੀ ਹੈ, ਏਦਾਂ ਕਰਕੇ।
ਹਾਂਜੀ ਹਾਂਜੀ, ਹਾਂ, ਜਸਪਾਲ ਸਿੰਘ ਵੀਰ ਜੀ ਨੇ ਕਿਹਾ, ਬਿਲਕੁਲ ਇਹੀ ਟੋਨ ਆ ਰਹੀ ਸੀ। ਉਹ ਦਾਨ ਨਾ ਨਾਏ, ਦਾਨ ਜਿਹੜਾ ਨਾਮ ਦਾ ਦਾਨ ਜਾਂ ਕਹਿ ਲਓ ਜਿਹੜਾ ਅਸਲੀ ਦਾਨ ਹੈ, ਵੀ ਜਿਹੜਾ ਅਸਲ ਦਾਨ ਹੈ, ਜਿਵੇਂ ਕਹਿ ਰਹੇ ਸੀ ਨਾ ਘਟ ਨਾਮ ਨਿਵਾਸ, ਜਿਹੜਾ ਨਾਮ ਦੇ ਵਿੱਚ ਜਿਹੜਾ ਨਹੀਂ ਰਚਿਆ ਬਸਿਆ ਹੋਇਆ, ਉਹ ਕਹਿੰਦੇ ਨੇ ਉਹਨਾਂ ਦੀ ਨਜ਼ਰ ਉਸ ਸੱਚ ਵੱਲ ਹੈ ਨਹੀਂ। ਮੈਂ ਥੋੜਾ ਜਿਹਾ ਆਪੋਜ਼ਿਟ ਬੋਲਦਾ ਵੀ ਉਸ ਅਕਾਲ ਪੁਰਖ ਰੱਬ ਦੀ ਮਿਹਰ ਕਿਰਪਾ ਹਮੇਸ਼ਾ ਹੀ ਹੈ, ਸਭ ਤੇ ਹੀ ਹੈ, ਪਰ ਨਾਨਕ ਨਦਰੀ ਬਾਹਰੇ, ਜਿਹੜੇ ਇਸ ਕਿਰਪਾ, ਇਸ ਥਾਟ ਪ੍ਰੋਸੈਸ, ਇਸ ਗਿਫਟ ਦੀ ਨਜ਼ਰ ਤੋਂ ਬਾਹਰ ਨੇ, ਯਾਨੀ ਕਿ ਜਿਹੜੇ ਇਸ ਪਾਸੇ ਨਜ਼ਰ ਹੀ ਨਹੀਂ ਕਰਦੇ ਆਪਣੀ, ਜਿਨ੍ਹਾਂ ਦਾ ਇਸ ਕਿਰਪਾ, ਇਸ ਦਿੱਤੀ ਹੋਈ ਨਿਆਮਤ ਵੱਲ ਧਿਆਨ ਹੀ ਨਹੀਂ ਹੈ, ਉਹ ਕਿੱਥੇ ਲੱਗੇ ਨੇ? ਪੁੱਠੇ ਪਾਸੇ। ਠੀਕ ਹੈ, ਉਹ ਪੁੱਠੇ ਪਾਸੇ ਲੱਗੇ ਨੇ, ਇਸ ਕਰਕੇ ਉਹਨਾਂ ਦਾ ਧਿਆਨ ਨਹੀਂ ਹੈ। ਉਹ ਰਚੇ ਬਸੇ ਪਏ ਨੇ ਕਿੱਥੇ? ਜਿਨ੍ਹਾਂ ਦੇ ਵਿੱਚ ਨਾਮ ਨਹੀਂ ਹੈ, ਜਿਨ੍ਹਾਂ ਦਾ ਨਾਮ ਦਾ ਦਾਨ ਨਹੀਂ ਹੈਗਾ ਜਿਨ੍ਹਾਂ ਕੋਲ। ਸੋ ਅੱਜ ਦੀ ਇੱਥੇ ਗੱਲ ਨੂੰ ਸਮਾਪਤ ਕਰਦੇ ਹਾਂ। ਬਹੁਤ ਅੱਛਾ ਐਕਸਰਸਾਈਜ਼ ਹੋਈ ਹੈ, ਵਧੀਆ ਐਕਸਰਸਾਈਜ਼ ਹੋਈ ਹੈ, ਸਾਰਿਆਂ ਨੇ ਪਾਰਟਿਸਿਪੇਟ ਕੀਤਾ, ਤਹਿ ਦਿਲੋਂ ਸਾਰਿਆਂ ਦਾ ਧੰਨਵਾਦ ਜੀ। ਸ਼ਬਦ ਦੇ ਰਿਗਾਰਡਿੰਗ ਜੇ ਕਿਸੇ ਹੋਰ ਨੇ ਜਾਂ ਜਿਹੜੀ ਵਿਆਖਿਆ ਮੈਂ ਕੀਤੀ ਹੈ ਜਾਂ ਹੋਰ ਕਿਸੇ ਨੇ ਕੀਤੀ, ਜੇ ਹੋਰ ਕਿਸੇ ਨੇ ਸਾਂਝ ਪਾਣੀ ਹੈ ਜਾਂ ਆਪਣੀ ਪਸੰਦ ਦੱਸਣੀ ਹੈ ਤੇ ਤਾਂ ਕਿ ਹੌਸਲਾ ਵਧੇ, ਤੇ ਤੁਸੀਂ ਜ਼ਰੂਰ ਸ਼ੇਅਰ ਕਰੋ ਜੀ। ਮੈਂ ਜਿੰਨੇ ਵੱਲੋਂ ਮੇਰੀ ਹੋਈ ਤੇ ਬਾਕੀ ਮੇਰੇ ਵੱਡੇ ਭੈਣ ਭਰਾਵਾਂ ਨੇ ਸਾਥ ਦਿੱਤਾ।
ਇੱਕ ਐਪਰੀਸੀਏਸ਼ਨ ਆਈ ਸੀ ਅਮਨਜੋਤ ਭੈਣ ਜੀ ਦੀ, ਧੰਨਵਾਦ ਹੈ ਭੈਣ ਜੀ ਦਾ।
ਅੱਛਾ, thank you ਭੈਣ ਜੀ, thank you. ਸੋ ਸਾਰੇ ਜੁੜੇ ਵੀਰਾਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ, ਸਾਰਿਆਂ ਨੇ ਪਾਰਟਿਸਿਪੇਟ ਕੀਤਾ। ਤੇ ਇੱਥੇ ਇੱਕ ਅਨਾਉਂਸਮੈਂਟ ਜਿਹੜੀ ਮੈਂ ਪਹਿਲਾਂ ਕਰਦਾ ਹੁੰਦਾ ਸੀ, ਹੁਣ ਮੈਂ ਲਾਸਟ ਵਿੱਚ ਕਰਨ ਲੱਗਿਆ ਵੀ ਜਿਹੜੀ ਸੰਗਤ ਸਾਨੂੰ YouTube ਤੇ ਸੁਣਦੀ ਹੈ, ਇੱਥੇ ਅਸੀਂ ਜਿਹੜੇ ਕਲਰ ਕਰਕੇ ਕੁਝ ਠਹਿਰਾਓ ਲਗਾਉਣ ਦੀ, ਯਾਨੀ ਕਿ ਕੌਮਾ ਲਗਾਉਣ ਦੀ ਅਸੀਂ ਇੱਥੇ ਕੋਸ਼ਿਸ਼ ਕਰਦੇ ਹਾਂ, ਤਾਂ ਕਿ ਜਦੋਂ ਪੜ੍ਹਦੇ ਹਾਂ ਤੇ ਪੜ੍ਹਨ ਵੇਲੇ ਸਾਨੂੰ ਕੁਝ ਲਹਿਜਾ, ਪੜ੍ਹਨ ਦਾ ਲਹਿਜਾ ਮਿਲ ਜਾਏ, ਤਾਂ ਕਿ ਗੁਰੂ ਪਾਤਸ਼ਾਹ ਜੀ ਨੇ ਬਾਣੀ ਕਿਸ ਤਰੀਕੇ ਨਾਲ ਲਿਖੀ ਹੈ, ਉਹਦੇ ਵਿੱਚ ਭਾਵਨਾ ਕੀ ਹੈ, ਸਾਨੂੰ ਉਹਦੀ ਸਮਝ ਆ ਜਾਏ। ਕਿੱਥੇ ਕੌਮਾ ਲਗਾਉਣਾ ਹੈ ਉਹਦੇ ਵਾਸਤੇ ਫਿਰ ਅਸੀਂ ਵਿੱਚ ਵਾਈਟ ਸਪੇਸ ਦਿੱਤੀ ਹੈ। ਤੇ ਫਿਰ ਇੱਕ ਹੋਰ ਅਨਾਉਂਸਮੈਂਟ, ਇਹ ਕੋਈ ਲਾਸਟ ਤੇ ਫਾਈਨਲ ਨਹੀਂ ਹੈ। ਜਿਹੜੇ ਵੀ ਸਾਡੇ ਵੱਡੇ ਵੀਰ ਜਿਨ੍ਹਾਂ ਨੂੰ ਵੀ ਗਿਆਨ ਹੈ, ਉਹ ਸਾਡੇ ਤੋਂ ਜ਼ਿਆਦਾ ਹੈ, ਉਹ ਜ਼ਰੂਰ ਆਪਣੇ ਵਿਚਾਰ ਸਾਨੂੰ ਕਮੈਂਟਸ ਦੇ ਵਿੱਚ YouTube ਤੇ ਜਦੋਂ ਦੇਖਦੇ ਨੇ ਉੱਥੇ ਸਾਨੂੰ ਕਮੈਂਟਸ ਦੱਸਣ, ਅਸੀਂ ਫਿਰ ਅੱਗੇ ਉਹਨੂੰ ਹੋਰ ਸੁਧਾਰ ਕਰ ਸਕਦੇ ਹਾਂ ਫਿਊਚਰ ਵਾਸਤੇ, ਤਾਂ ਕਿ ਕੋਈ ਵੀ ਇਹਨੂੰ ਸ਼ਬਦ ਨੂੰ ਪੜ੍ਹੇ ਤੇ ਉਹਦਾ ਸੁਧਾਰ ਹੋ ਜਾਏ, ਤੁਹਾਡੇ ਕਮੈਂਟਸ ਵੀ ਨਾਲ ਮਿਲ ਜਾਣ। ਸੋ ਇੱਕ ਮੰਚ ਹੈ, ਇੱਥੇ ਅਸੀਂ ਰਲ ਮਿਲ ਕੇ ਇੱਕ ਦੂਜੇ ਦੇ ਨਾਲ ਗੱਲਾਂ ਕਰਦੇ ਹਾਂ ਤਾਂ ਕਿ ਸਾਨੂੰ ਇੱਕ ਮਤ ਹੋ ਸਕੀਏ, ਕੋਸ਼ਿਸ਼ ਕਰੀਏ। ਕਿਉਂ? ਕਿਉਂਕਿ ਜਦੋਂ ਸਾਡਾ ਗੁਰੂ ਇੱਕ ਹੈ, ਬਾਣੀ ਇੱਕ ਹੈ, ਫਿਰ ਸਾਡੀ ਮੱਤ ਅਲੱਗ-ਅਲੱਗ ਨਹੀਂ ਹੋਣੀ ਚਾਹੀਦੀ। ਸਾਡਾ ਗੁਰੂ ਇੱਕ ਹੈ ਤੇ ਸਾਡੀ ਥਾਟ ਵੀ ਇੱਕ ਹੋਣੀ ਚਾਹੀਦੀ, ਕਿਉਂਕਿ ਅਸੀਂ ਇੱਕੋ ਗੁਰੂ ਦੇ ਚੇਲੇ ਹਾਂ, ਇੱਕੋ ਗੁਰੂ ਤੋਂ ਸਿੱਖਿਆ ਲੈ ਰਹੇ ਹਾਂ, ਤੇ ਫਿਰ ਉਹ ਅਲੱਗ-ਅਲੱਗ ਨਹੀਂ ਹੁੰਦੀ। ਹਾਂ, ਤਰੀਕਾ ਅਲੱਗ-ਅਲੱਗ ਹੋ ਸਕਦਾ ਪਰ ਥਾਟ ਅਲੱਗ-ਅਲੱਗ ਨਹੀਂ ਹੋ ਸਕਦੀ। ਸੋ ਸਾਰੇ ਜੁੜੇ ਵੀਰਾਂ ਭੈਣਾਂ ਦਾ ਫਿਰ ਤੋਂ ਇੱਕ ਵਾਰ ਧੰਨਵਾਦ। ਇਸ YouTube ਨੂੰ ਜੋ ਵੀ ਸੁਣ ਰਹੇ ਨੇ, ਜੋ ਵੀ ਤੁਸੀਂ ਸਾਡੇ ਨਾਲ ਬੈਠੇ ਹੋ, YouTube ਦੇ ਸਬਸਕ੍ਰਾਈਬਰਸ ਹੋਰ ਵਧਾਓ, ਸਾਰਿਆਂ ਨਾਲ ਸ਼ੇਅਰ ਕਰੋ, ਵੱਧੋ ਵੱਧ ਸਬਸਕ੍ਰਾਈਬ ਕਰੋ, ਲਾਈਕ ਕਰੋ ਤੇ ਕਮੈਂਟ ਜ਼ਰੂਰ ਦੱਸੋ ਆਪਣੇ ਜੋ ਵੀ ਤੁਸੀਂ ਉੱਥੇ ਸੁਣ ਰਹੇ ਹੋ। ਤੇ ਸਾਰਿਆਂ ਨੂੰ ਰਿਕੁਐਸਟ ਹੈ ਇੱਕ ਇੱਕ ਵਾਰ ਪੂਰਾ ਜ਼ਰੂਰ ਸੁਣੋ, ਕਈ ਚੀਜ਼ਾਂ ਨਵੀਆਂ ਸਾਨੂੰ ਸਿੱਖਣ ਨੂੰ ਮਿਲਦੀਆਂ ਨੇ।
ਸੋ ਸਾਰੇ ਇਕੱਠੇ ਹਾਂ ਤੇ ਇੱਕ ਵਾਰੀ ਫਤਿਹ ਬੁਲਾ ਦੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ,
ਜੀ ਕੀ ਫਤਿਹ।
ਫਤਿਹ।
ਬਹੁਤ ਬਹੁਤ ਧੰਨਵਾਦ ਜੀ।